ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕੁਲਫੀ ਗਰਮਾ ਗਰਮ ਦੇ ਵਿੱਚ ਕਿ ਲੀਡਰ ਕੀ ਕਰਦੇ ਨੇ ਕਿ ਇੱਕ ਜੰਗਲ ਦਾ ਰਾਜਾ ਸ਼ੇਰ ਹੈ, ਤੇ ਇੱਕ ਦਿਨ ਕੀ ਹੋਇਆ, ਬਾਂਦਰ ਨੂੰ ਰਾਜਾ ਬਣਾਤਾ, ਤਾਂ ਲੋਕ ਬਾਂਦਰ ਕੋਲੇ ਆਏ ਵੀ ਸਾਡੇ ਕੰਮ ਨਹੀਂ ਹੋ ਰਹੇ। ਉਹ ਕਹਿੰਦਾ ਮੈਂ ਇੱਕ ਦਰਖਤ ਤੋਂ ਦੂਜੇ ਦਰਖਤ ਭੱਜਿਆ ਫਿਰਦਾ ਨਾ, ਤੁਸੀਂ ਐਂ ਦੱਸੋ ਵੀ ਮੇਰੇ ਕੰਮ ਕਰਨ ਦੇ ਵਿੱਚ ਕੋਈ ਕਸਰ ਹੈ? ਮੇਰੀ ਭੱਜ ਨੱਠ 'ਚ ਕੋਈ ਕਸਰ ਹੈ? ਫੇਰ ਦੱਸੋ। ਕਹਿੰਦਾ ਕੰਮ ਹੋਵੇ ਨਾ ਹੋਵੇ, ਮੈਂ ਆਪਦਾ ਕੰਮ ਕਰ ਰਿਹਾ। ਉਵੇਂ ਹੀ ਇਹਦਾ ਕੰਮ। ਇਹ ਤੋਂ ਥਾਲੀਆਂ ਵਜਵਾ ਲਓ, ਇਹਦੇ ਤੋਂ ਚੁਟਕਲੇ ਸੁਣਾ ਲਓ, ਇਹ ਤੋਂ ਗੀਤ ਸੁਣ ਲਓ। ਇਹ ਮਨੋਰੰਜਨ ਤਾਂ ਤੁਹਾਡਾ ਕਰ ਸਕਦਾ ਹੈ, ਪਰ ਉਹਨੂੰ ਇਹ ਸਵਾਲ ਬਣਦਾ ਵੀ ਤੁਹਾਨੂੰ ਮਨੋਰੰਜਨ ਕਰਨ ਲਈ ਨਹੀਂ ਉੱਤੇ ਲੋਕਾਂ ਨੇ ਬਿਠਾਇਆ। ਇੱਕ ਮਦਾਰੀ ਨੇ ਦੋ ਬਾਂਦਰੀਆਂ ਰੱਖੀਆਂ, ਪਹਿਲੀ ਦਾ ਨਾਂ ਭਾਜਪਾ ਤੇ ਦੂਜੀ ਕਿਹੜੀ ਹੈ? ਦੂਜੀ ਆਮ ਆਦਮੀ ਪਾਰਟੀ ਹੈ। ਇਹੀ ਕੰਮ ਹੈ ਇਹਨਾਂ ਦਾ ਕਿ ਇਹ ਡੀਂਗਾਂ ਮਾਰ ਸਕਦੇ ਨੇ ਇੰਟਰਵਿਊਆਂ ਦੇ ਵਿੱਚ, ਕਰਨ ਕਰਾਉਣ ਨੂੰ ਕੁਛ ਨਹੀਂ ਹੈਗਾ। ਤੇ ਫਿਰ ਜਦੋਂ ਲੋਕ ਆ ਕੇ ਘੇਰਦੇ ਨੇ, ਇਹ ਪੁਲਿਸ ਦੀਆਂ ਜਿਹੜੀਆਂ ਡਾਂਗਾਂ ਉਹਨਾਂ ਨੂੰ ਦਿੰਦੇ ਨੇ, ਉਹਨਾਂ ਦੇ ਸਿਰ ਪਾੜਦੇ ਨੇ, ਚੁੰਨੀਆਂ ਰੋਲਦੇ ਨੇ। ਲੁਧਿਆਣੇ ਦੇ ਵਿੱਚ ਸਨਅਤਕਾਰਾਂ ਨਾਲ ਮਿਲਣੀ ਹੋ ਸਕਦੀ ਹੈ, ਮਤਲਬ ਇਹਨਾਂ ਦੀਆਂ ਸਬਸਿਡੀਆਂ ਮਾਫ ਹੋ ਸਕਦੀਆਂ ਨੇ, ਇਹਨਾਂ ਦੇ ਕਰਜ਼ੇ ਮਾਫ ਹੋ ਸਕਦੇ ਨੇ। ਪਿਛਲੀਆਂ ਤੋਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਇੱਥੇ ਡੀਂਗਾਂ ਮਾਰ ਕੇ ਗਏ ਸੀ ਕਿ ਅਸੀਂ 49 ਕਰੋੜ ਰੁਪਈਆ ਦਿੱਤਾ ਜੀ ਪੰਜਾਬ ਯੂਨੀਵਰਸਿਟੀ ਨੂੰ ਤੇ ਇਹਦਾ ਹੋਸਟਲ ਬਣਾਵਾਂਗੇ। ਅੱਜ ਜਾ ਕੇ ਇਹਨਾਂ ਨੂੰ ਮਾੜਾ ਜਿਹਾ ਸਵਾਲ ਕਰੋ ਕਿ ਕਿੱਧਰ ਗਿਆ ਤੁਹਾਡਾ 49 ਕਰੋੜ?
ਇੱਥੇ ਪਿਛਲੇ ਦਿਨ ਰਾਸ਼ਟਰਪਤੀ ਆਇਆ, ਮਤਲਬ ਜਦੋਂ ਰਾਸ਼ਟਰਪਤੀ ਆਇਆ ਸਾਨੂੰ ਹੋਸਟਲਾਂ ਵਿੱਚ ਤਾੜ ਦਿੱਤਾ ਗਿਆ। ਸਾਰੇ ਮਤਲਬ ਸੜਕਾਂ ਐ ਖਾਲੀਆਂ ਕਰਾਤੀਆਂ, ਜਿਵੇਂ ਪਤਾ ਨਹੀਂ ਅਸੀਂ ਆਤੰਕਵਾਦੀਆਂ ਵੀ ਬੰਬ ਸਿੱਟ ਕੇ ਮਾਰ ਦਾਂਗੇ ਜਾਂ ਕੀ ਕਰ ਦਾਂਗੇ।
ਬਦਲਾਅ ਤਾਂ ਬਿਲਕੁਲ ਆਇਆ ਹੈ, ਮਤਲਬ ਪਹਿਲਾਂ ਤੋਂ ਵੀ ਮਾੜੇ ਹਾਲਾਤ ਹੋ ਗਏ, ਇਹ ਬਦਲਾਅ ਜ਼ਰੂਰ ਆਇਆ ਹੈ।
ਪੰਜਾਬ 'ਚ ਬਦਲਾਵ ਦੀ ਸਰਕਾਰ ਕਿੰਨਿਆਂ ਨੂੰ ਲੱਗੀ ਚੰਗੀ ਤੇ ਕਿੰਨਿਆਂ ਨੂੰ ਲੱਗੀ ਬੇਕਾਰ, ਅੱਜ ਸਿੱਧੇ ਸਵਾਲ ਨੌਜਵਾਨਾਂ ਨਾਲ ਕਰਾਂਗੇ, ਕਿਉਂਕਿ 3 ਸਾਲ ਬੀਤ ਚੁੱਕੇ ਨੇ। ਸਰਕਾਰ ਜਿਹਨਾਂ ਵਾਅਦਿਆਂ ਕਾਰਨ ਪੰਜਾਬ ਦੇ ਵਿੱਚ ਸੱਤਾ ਬਣਾ ਕੇ ਆਈ ਹੈ, ਕੀ ਉਹ ਵਾਅਦੇ ਪੂਰੇ ਹੋਏ ਨੇ? ਕਿ ਪੰਜਾਬ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਨੇ ਜੋ ਵਾਅਦੇ ਕੀਤੇ, ਜੋ ਗਰੰਟੀਆਂ ਦਿੱਤੀਆਂ, ਜੋ ਮਹਿਲਾਵਾਂ ਨਾਲ ਵਾਅਦੇ ਕੀਤੇ, ਕੀ ਉਹ ਪੂਰੇ ਹੋਏ ਜਾਂ ਨਹੀਂ? ਸਾਡੇ ਨਾਲ ਸਿੱਧੇ ਹੁਣ ਯੂਥ ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਪੰਜਾਬ ਦੇ ਵਿੱਚ ਬਦਲਾਵ ਦੀ ਸਰਕਾਰ ਆਈ ਹੈ, ਪਹਿਲਾ ਸਵਾਲ ਇਹੀ ਹੈ ਕਿ ਕਿਸ ਤਰ੍ਹਾਂ ਦੇ ਬਦਲਾਵ ਨੂੰ?
ਦੇਖੋ, ਬਦਲਾਅ ਤਾਂ ਬਿਲਕੁਲ ਆਇਆ ਹੈ, ਮਤਲਬ ਪਹਿਲਾਂ ਤੋਂ ਵੀ ਮਾੜੇ ਹਾਲਾਤ ਹੋ ਗਏ, ਇਹ ਬਦਲਾਅ ਜ਼ਰੂਰ ਆਇਆ ਹੈ। ਮਤਲਬ ਅੱਜ ਆਪਾਂ ਦੇਖੀਏ ਜਿਹੜੇ ਵੀ ਵਾਅਦੇ ਕੀਤੇ ਸੀ ਵੀ ਹਰ ਖੇਤਰ 'ਚ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਵਾਂਗੇ, ਹੈ ਨਾ, ਅਸੀਂ ਸਿੱਖਿਆ ਕਰਜ਼ਈ ਨਹੀਂ ਹੋਣ ਦੇਵਾਂਗੇ, ਪਰ ਅਸੀਂ ਹੁਣ ਇੱਥੇ ਇਸ ਟਾਈਮ ਯੂਨੀਵਰਸਿਟੀ ਖੜ੍ਹੇ ਹਾਂ। ਇੱਥੇ ਪੰਜਾਬ ਯੂਨੀਵਰਸਿਟੀ ਪੰਜਾਬ ਸਰਕਾਰ ਦੀ ਬਣਦੀ ਗ੍ਰਾਂਟ ਹੈ ਜਿਹੜੀ, ਉਹ ਪਿਛਲੇ ਕਿੰਨੇ ਸਮੇਂ ਤੋਂ ਨਹੀਂ ਆ ਰਹੀ। ਹਮੇਸ਼ਾ ਨਕਲੀ ਵਾਅਦੇ ਕੀਤੇ ਜਾਂਦੇ ਆ। ਜਦੋਂ ਇੱਥੇ ਇਲੈਕਸ਼ਨ ਹੁੰਦੇ ਆ ਤਾਂ ਉਹਨਾਂ ਦੀ ਸਟੂਡੈਂਟ ਵਿੰਗ ਵਾਅਦੇ ਕਰਦੀ ਹੈ ਵੀ ਅਸੀਂ ਇੱਥੇ ਹੋਸਟਲ ਵਾਸਤੇ ਗ੍ਰਾਂਟ ਲੈ ਆਵਾਂਗੇ, ਉਹਦੀ ਖਬਰਾਂ ਵੀ ਛਪ ਜਾਂਦੀਆਂ, ਪਰ ਕੋਈ ਗ੍ਰਾਂਟ ਨਹੀਂ ਆਉਂਦੇ। ਅਸੀਂ ਜਦੋਂ ਕਦੇ ਵੀ ਕੋਈ ਮੁੱਦਾ ਚੁੱਕਦੇ ਹਾਂ, ਇੱਥੇ ਦੀ ਅਥਾਰਟੀ ਸਾਨੂੰ ਕਹਿੰਦੀ ਵੀ ਪੰਜਾਬ ਸਰਕਾਰ ਗ੍ਰਾਂਟ ਨਹੀਂ ਦਿੰਦੀ, ਨਾ ਸਕਾਲਰਸ਼ਿਪ ਵਾਸਤੇ, ਨਾ ਹੋਸਟਲ ਵਾਸਤੇ, ਨਾ ਯੂਨੀਵਰਸਿਟੀ ਦੀ ਕੋਈ ਵਰਕਿੰਗ ਫੰਕਸ਼ਨਿੰਗ ਵਾਸਤੇ। ਮਤਲਬ ਇਹ ਕੋਈ ਜਿਹੜੇ ਕੀਤੇ ਸੀ ਇਹਨਾਂ ਨੇ, ਸਾਰੀਆਂ ਯੂਨੀਵਰਸਿਟੀ ਦੇ ਇਹ ਹਾਲ ਨੇ। ਪੰਜਾਬੀ ਯੂਨੀਵਰਸਿਟੀ ਪਟਿਆਲੇ 'ਚ ਕਹਿੰਦੇ ਸੀ ਵੀ ਅਸੀਂ ਉਹਦਾ ਜਿਹੜਾ ਕਰਜ਼ਾ ਉਹ ਮਾਫ ਕਰਾਂਗੇ, ਉਹ ਵੀ ਨਹੀਂ ਕੀਤਾ ਗਿਆ। ਉੱਥੇ ਵਿਦਿਆਰਥੀਆਂ ਨੇ, ਮੁਲਾਜ਼ਮਾਂ ਨੇ ਇਕੱਠੇ ਮਿਲ ਕੇ ਧਰਨਾ ਲਾਇਆ, ਫੇਰ ਕਿਤੇ ਕੁਝ ਜਾ ਕੇ ਹੋਇਆ। ਮਤਲਬ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ, ਉਹ ਸਾਰੇ ਫੋਕੇ ਨਿਕਲੇ। ਤੇ ਅਸਲ 'ਚ ਮਤਲਬ ਜਿਹੜਾ ਇੱਕ ਇਹਨਾਂ ਦਾ ਕਿਰਦਾਰ ਸੀਗਾ ਵੀ ਅਸੀਂ ਕੋਈ ਧਰਨੇ ਨਾ ਲੱਗਣ ਦੇਵਾਂਗੇ, ਅਸੀਂ ਮੀਟਿੰਗਾਂ ਕਰਕੇ ਮਸਲੇ ਹੱਲ ਕਰਾਂਗੇ, ਪਰ ਅੱਜ ਵੀ ਮਤਲਬ ਜਿੰਨੇ ਵੀ ਹੱਕਾਂ ਵਾਸਤੇ ਆਪਦੇ ਬੋਲਦੇ ਆ ਲੋਕ, ਉਹ ਸਾਰੇ ਜਿਹੜੇ ਧਰਨੇ ਲਾਉਂਦੇ, ਉਹਨਾਂ 'ਤੇ ਉਨਾ ਹੀ ਤਸ਼ੱਦਦ ਕੀਤਾ ਜਾਂਦਾ, ਉਨਾ ਹੀ ਬਰਬਰਤਾ ਨਾਲ ਉਹਨਾਂ ਦੀ ਜਿਹੜੀ ਆਵਾਜ਼ਾਂ ਉਹਨਾਂ ਨੂੰ ਕੁਚਲਿਆ ਜਾਂਦਾ। ਭਾਵੇਂ ਆਪਾਂ 1158 ਪ੍ਰੋਫੈਸਰਾਂ ਦੀ ਗੱਲ ਕਰੀਏ, ਭਾਵੇਂ ਇੱਥੇ ਕੋਈ ਵਿਦਿਆਰਥੀ ਆਪਦੀ ਗੱਲ ਚੱਕਦੇ, ਉਹਦੇ 'ਤੇ ਪੰਜਾਬ ਪੁਲਿਸ ਵੱਲੋਂ ਵੀ ਤਸ਼ੱਦਦ ਹੁੰਦੀ ਹੈ। ਮਤਲਬ ਕੋਈ ਵੀ ਆਪਾਂ ਤਬਕਾ ਕਹਿ ਲਈਏ, ਕੋਈ ਵੀ ਅੱਜ ਉਹਨਾਂ ਦੇ ਰਾਜ 'ਚ ਕੋਈ ਖੁਸ਼ ਨਹੀਂ ਗਾ, ਉਲਟਾ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਹੋਏ ਨੇ।
ਪਰ ਸਰਕਾਰ ਤਾਂ ਕਹਿੰਦੀ ਹੈ ਅਸੀਂ ਕੱਟੜ ਇਮਾਨਦਾਰ ਸਰਕਾਰ ਨੇ, ਪੰਜਾਬੀਆਂ ਦੀ ਗੱਲ ਸੁਣਾਂਗੇ, ਪੰਜਾਬੀਆਂ ਦੀ ਗੱਲ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ ਰੱਖਾਂਗੇ ਅਸੀਂ।
ਨਹੀਂ, ਇਹ ਤਾਂ ਬਸ ਦੇਖੋ, ਸਿਰਫ ਜਿਵੇਂ ਪਹਿਲਾਂ ਵੀ ਉਹ ਇੱਕ ਕਲਾਕਾਰ ਕਮੇਡੀਅਨ ਸੀਗੇ, ਹੈ ਨਾ, ਤਾਂ ਉਹਨਾਂ ਦੀ ਜਿਹੜੇ ਕਹਿਣ ਦੀਆਂ ਗੱਲਾਂ ਅੱਡ ਨੇ ਤੇ ਕਰਨ ਦੀਆਂ ਗੱਲਾਂ ਅੱਡ ਨੇ, ਤੇ ਉਹ ਕਰਨ ਦੀਆਂ ਗੱਲਾਂ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਦੇਖਦੇ ਹਾਂ। ਮਤਲਬ ਹੁਣ ਇਹਨਾਂ ਨੇ ਕੀ ਕੀਤਾ ਵੀ ਅਸੀਂ ਨਸ਼ਾ ਖਤਮ ਕਰਾਂਗੇ ਪੰਜਾਬ ਤੋਂ, ਤੇ ਉਹ ਨਸ਼ਾ ਖਤਮ ਕਰਨ ਦੇ ਨਾਂ 'ਤੇ ਇਹ ਲੋਕਾਂ ਦੇ ਘਰ ਉਜਾੜ ਰਹੇ ਨੇ, ਬੁਲਡੋਜ਼ਰ ਚਲਾ ਰਹੇ ਨੇ। ਮਤਲਬ ਤੁਸੀਂ ਜਦੋਂ ਜਿਹੜੀ ਵਿੱਚ ਅਫਸਰ ਨੇ, ਹੈ ਨਾ, ਧਨਾਢ ਨੇ, ਜਦੋਂ ਉਹਨਾਂ ਦੇ ਬੰਦਰਗਾਹਾਂ 'ਤੇ ਨਸ਼ੀਲੇ ਪਦਾਰਥ ਫੜੇ ਜਾਂਦੇ ਨੇ, ਉਹਨਾਂ 'ਤੇ ਕੋਈ ਕਾਰਵਾਈ ਕਰਨ ਦੀ ਬਜਾਏ ਝੂਠੇ ਜਾਂ ਸੱਚੇ ਲੋਕਾਂ ਨੂੰ, ਆਮ ਲੋਕਾਂ ਨੂੰ ਫਸਾਉਣ ਵਾਸਤੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਮਤਲਬ ਕਹਿਣੀ ਤੇ ਕਰਨੀ ਸਿੱਧਾ ਸਿੱਧਾ ਬਹੁਤ ਫਰਕ ਹੈ ਇਹਨਾਂ ਦੇ।
ਜੋ ਨੌਜਵਾਨਾਂ ਨਾਲ ਵਾਅਦੇ ਕੀਤੇ ਸੀਗੇ ਵੀ ਘਰ ਘਰ ਨੌਕਰੀ ਦੇਵਾਂਗੇ, ਨੌਜਵਾਨ ਜਿਹੜੇ ਆ ਉਹਨਾਂ ਨੂੰ ਰੋਜ਼ਗਾਰ ਦੇਵਾਂਗੇ, ਕੀ ਹੋ ਰਹੇ ਆ, ਚੀਜ਼ਾਂ ਹੋ ਰਹੀਆਂ ਪੂਰੀਆਂ?
ਪੰਜਾਬ ਸਰਕਾਰ ਨੇ ਮਤਲਬ ਜਿਹੜੇ ਨੌਜਵਾਨਾਂ ਨਾਲ ਵਾਅਦੇ ਕੀਤੇ ਵੀ ਤੇ ਸਰਕਾਰ ਦਾ ਬੋਰਡ ਲੱਗਿਆ, ਦੇਖੋ ਤੁਸੀਂ ਜਿਹੜੇ ਮਰਜ਼ੀ ਪਿੰਡ 'ਚ ਚਲੇ ਜਾਓ, ਵੀ ਅਸੀਂ 50,000 ਨੌਜਵਾਨ ਰੁਜ਼ਗਾਰ ਦੇ ਦਿੱਤਾ। ਇਹ ਸਿਰਫ ਪੋਸਟਾਂ ਕੱਢੀਆਂ ਨੇ। ਤੇ ਦੂਸਰੀ ਗੱਲ ਆ ਵੀ ਪੰਜਾਬ 'ਚ 25 ਲੱਖ ਤੋਂ ਵੱਧ ਪੜ੍ਹਿਆ ਲਿਖਿਆ ਇਹੋ ਜਿਹਾ ਨੌਜਵਾਨ ਹੈ ਜਿਹੜਾ MA PhDਆਂ ਕਰ ਚੁੱਕਿਆ ਹੈ, ਪਰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਅੱਜ ਇਸ ਵੇਲੇ ਪੰਜਾਬ ਦੀ ਹਾਲਤ ਇਹ ਆ ਵੀ ਜਿਹੜਾ ਬੇਰੁਜ਼ਗਾਰ ਨੌਜਵਾਨ ਹੈ ਉਹਨੂੰ ਰੁਜ਼ਗਾਰ ਦੇਣ ਦੀ ਥਾਂ ਸਰਕਾਰ ਨਸ਼ਾ ਵੰਡ ਰਹੀ ਆ। ਮਤਲਬ ਤੁਸੀਂ ਸੋਚ ਕੇ ਦੇਖੋ, ਜਿਵੇਂ ਪਹਿਲਾਂ ਕੈਪਟਨ ਹੁਣਾਂ ਨੇ ਵੀ ਕਿਹਾ ਸੀ ਵੀ ਅਸੀਂ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦੇਵਾਂਗੇ। ਨਸ਼ਾ ਬੰਦ ਹੋ ਸਕਦਾ, ਪਰ ਸਰਕਾਰ ਖੁਦ ਨਹੀਂ ਚਾਹੁੰਦੀ ਨਸ਼ਾ ਬੰਦ ਕਰਨਾ, ਕਿਉਂਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਜੇ ਉਹਨਾਂ ਨੂੰ ਨਸ਼ਾ ਨਹੀਂ ਦਿੱਤਾ ਜਾਊਗਾ, ਮੁੜ ਕੇ ਕੱਲ੍ਹ ਨੂੰ ਚੱਕ ਕੇ ਉਹਨਾਂ ਨੇ ਪੰਜਾਬ ਸਰਕਾਰ ਦੀ ਧੌਣ ਫੜ ਲੈਣੀ ਆ ਵੀ ਤੁਸੀਂ ਜਿਹੜੇ ਵਾਅਦੇ ਕੀਤੇ ਸੀਗੇ ਉਹ ਪੂਰੇ ਕਿਉਂ ਨਹੀਂ ਹੋ ਰਹੇ। 22 ਮਾਰਚ ਨੂੰ ਜਦੋਂ ਭਗਵੰਤ ਮਾਨ ਸਹੁੰ ਚੁੱਕਦਾ ਵੀ ਖਟਕੜ ਕਲਾਂ ਤੋਂ ਵੀ ਅਸੀਂ ਭਗਤ ਸਿੰਘ ਦੇ ਵਾਰਿਸ ਹਾਂ, ਅਸਲ ਦੇ ਵਿੱਚ ਇਹ ਜਨਰਲ ਡਾਇਰ ਦੇ ਵਾਰਿਸ ਨੇ। ਮਤਲਬ ਜਦੋਂ ਵੀ ਲੋਕ ਸੜਕਾਂ ਤੇ ਉਤਰਦੇ ਉਹਨਾਂ ਤੇ ਡਾਂਗ ਚੱਲਦੀ ਹੈ, ਮਤਲਬ ਜਲਿਆਂਵਾਲਾ ਬਾਗ ਬਣਾ ਦਿੱਤਾ ਜਾਂਦਾ ਉਸੇ ਰੋਡ ਨੂੰ। ਤੇ ਮਤਲਬ ਉਹੀ ਫਰਕ ਹੈ ਵੀ ਨੌਜਵਾਨਾਂ ਨਾਲ ਜਿਹੜੇ ਵਾਅਦੇ ਕੀਤੇ ਗਏ ਉਹ ਤਾਂ ਉਹੀ ਹੈ ਵੀ ਲਾਰੇ ਲਾਉਣ ਦੇ ਬਸ ਚਿਹਰੇ ਬਦਲ ਗਏ, ਪਰ ਬਾਕੀ ਗਰਾਊਂਡ ਰਿਐਲਿਟੀ ਦੇ ਵਿੱਚ ਕੁਝ ਵੀ ਨਹੀਂ ਬਦਲਿਆ। ਇਸ ਵੇਲੇ ਪੰਜਾਬ 'ਚ ਨਸ਼ੇ ਨਾਲ ਵੀ ਹਰ ਰੋਜ਼ 2 ਮੌਤਾਂ ਤੇ ਮਹੀਨੇ ਦੀਆਂ ਤਕਰੀਬਨ 60 ਮੌਤਾਂ ਹੋ ਰਹੀਆਂ ਨੇ। ਇਹਦੇ ਲਈ ਪੰਜਾਬ ਸਰਕਾਰ ਸਿੱਧੀ ਸਿੱਧੀ ਜ਼ਿੰਮੇਵਾਰ ਆ। ਪਰ ਇਹਦੇ ਤੇ ਨਾ ਤਾਂ ਪੰਜਾਬ ਦਾ ਜਿਹੜਾ ਮੇਨ ਸਟ੍ਰੀਮ ਮੀਡੀਆ, ਹੁਣ ਬਹੁਤ ਸਾਰੇ ਜਿਹੜੇ ਮੀਡੀਆ ਵਾਲੇ ਖਬਰ ਚਲਾਉਂਦੇ ਵੀ ਆ, ਉਹਨਾਂ ਤੇ ਮੁੜ ਕੇ ਚੱਕ ਕੇ ਪਰਚੇ ਪਾ ਦਿੱਤੇ ਜਾਂਦੇ ਆ। ਹੁਣ ਇੱਕ MLA ਦੇ ਉੱਤੇ ਮਨਜਿੰਦਰ ਹੈ ਪੱਤਰਕਾਰ, ਉਹਨੇ ਖਬਰ ਚਲਾਤੀ, ਉਸ MLA ਨੇ ਉਹਦੇ ਤੇ ਪੁੱਠਾ ਪਰਚਾ ਕਰਾਤਾ ਤੇ ਪੰਜਾਬ ਸਰਕਾਰ ਨੇ ਉਹਦਾ ਜਿਹੜਾ ਚੈਨਲ ਸੀਗਾ ਉਹਨੂੰ ਬੰਦ ਕਰਨ ਦੇ ਹੁਕਮ ਦੇ ਦਿੱਤੇ। ਮਤਲਬ ਆਹ ਹਾਲਤ ਹੈ ਅੱਜ ਹਰ ਤਰ੍ਹਾਂ ਦੀ ਆਵਾਜ਼ ਨੂੰ ਕੁਚਲਣ ਦੇ ਵਿੱਚ। ਮਤਲਬ ਮੈਂ ਤਾਂ ਇਹ ਕਹਿੰਦਾ ਜਿਹੜੀ ਆਪ ਪਾਰਟੀ ਇਹਦਾ ਪਾਪ ਪਾਰਟੀ ਨਾਮ ਹੋਣਾ ਚਾਹੀਦਾ ਵੀ ਜਿੰਨਾ ਪੰਜਾਬ 'ਚ ਇਹਨਾਂ ਨੇ ਪਾਪ ਕੀਤਾ ਪਿਛਲੇ 3 ਸਾਲਾਂ 'ਚ।
ਪੰਜਾਬ ਦੇ ਵਿੱਚ ਨੌਜਵਾਨ ਜਿਹੜਾ ਹੈ ਉਹ ਪੰਜਾਬ 'ਚ ਕਿਉਂ ਨਹੀਂ ਰਹਿ ਰਿਹਾ, ਬਾਹਰ ਜਾਣ ਦਾ ਕਾਰਨ ਕੀ ਹੈ?
ਦੇਖੋ ਜੀ, ਮਤਲਬ ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਪੰਜਾਬ 'ਚ ਕਿਉਂ ਰਵੇ? ਜੇ ਇੱਥੇ ਰੁਜ਼ਗਾਰ ਹੋਊਗਾ, ਜੇ ਇੱਥੇ ਉਹਨਾਂ ਨੂੰ ਜਿਹੜੀ ਬਣਦੀ ਸਿੱਖਿਆ ਹੈਗੀ ਉਹ ਦਿੱਤੀ ਜਾਊਗੀ। ਮਤਲਬ ਹੁਣ ਤੁਸੀਂ ਸਾਡੀ ਇਹ ਯੂਨੀਵਰਸਿਟੀ ਲੈ ਲਓ, ਹੈ ਨਾ, ਭਾਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਲੈ ਲਓ, ਭਾਵੇਂ ਲੈ ਲਓ GNDU, ਸਿੱਖਿਆ ਦਾ ਕੀ ਹਾਲ ਹੈ ਉੱਥੇ? ਲਗਾਤਾਰ ਫੰਡਾਂ ਦੀ ਮਾਰ ਚੱਲ ਰਹੀ ਹੈ। ਆ ਪਿੱਛੇ ਜੇ ਅੰਕੜਾ ਆਇਆ ਸੀ ਵੀ ਪੰਜਾਬ ਦੇ ਸਕੂਲਾਂ ਦੇ ਵਿੱਚ 50% ਜਿਹੜੇ ਅਧਿਆਪਕ ਨੇ ਉਹਨਾਂ ਦੀਆਂ ਵੈਕੈਂਸੀਆਂ ਖਾਲੀ ਪਈਆਂ ਨੇ। ਹੁਣ ਇੱਕ ਪਾਸੇ ਸਕੂਲਾਂ ਦੀ ਇਹ ਹਾਲਤ ਹੈ, ਦੂਜੇ ਪਾਸੇ DPI ਦਫ਼ਤਰ ਚੱਲ ਜਾਓ, ਤੁਸੀਂ ਮੇਰੇ ਨਾਲੋਂ ਵੱਧ ਬਿਹਤਰ ਜਾਣਦੇ ਹੋਵੋਗੇ ਵੀ ਉੱਥੇ ਆਏ ਦਿਨ ਧਰਨਾ ਲੱਗਦਾ। ਹੁਣ BTT ਵਾਲਿਆਂ ਦਾ ਲੱਗਿਆ ਹੋਇਆ, ਉਦੋਂ ਪਹਿਲਾਂ 1158 ਨੇ ਜਾ ਕੇ 7ਵੀਂ ਮੰਜ਼ਿਲ ਤੇ ਜਾ ਕੇ ਬੈਠੇ ਸੀ। ਕੀ ਕਾਰਨ? ਮਤਲਬ ਇੱਕ ਪਾਸੇ ਅਧਿਆਪਕ ਕਹਿ ਰਹੇ ਆ, PhD ਕਰਕੇ ਨੌਜਵਾਨ ਕਹਿ ਰਹੇ ਆ ਵੀ ਉਹ ਸਕੂਲ ਖਾਲੀ ਪਏ ਆ, ਸਾਨੂੰ ਭੇਜੋ ਉੱਥੇ। ਦੂਜੇ ਪਾਸੇ ਵਿਦਿਆਰਥੀ ਕਹਿ ਰਹੇ ਆ ਵੀ ਸਾਡੇ ਅਧਿਆਪਕ ਕਿੱਥੇ ਨੇ? ਤੇ ਉਹਦੇ ਵਿੱਚ ਅਸੀਂ ਸਰਕਾਰ ਤਾਂ ਬਿਠਾਈ ਹੈ ਵੀ ਇਹਨਾਂ ਦੋਵਾਂ ਦੇ ਵਿੱਚ ਜਿਹੜੀ ਕੜੀ ਜੋੜਨੀ ਹੁੰਦੀ ਹੈ ਪੈਸੇ ਲਾ ਕੇ ਉੱਥੇ ਉਹ ਪੂਰਾ ਕਰੇ, ਪਰ ਉਹ ਅੱਜ ਸਰਕਾਰ ਬਿਲਕੁਲ ਨਾਕਾਮਯਾਬ ਹੈ। ਉੱਥੇ ਸਿੱਖਿਆ ਦਾ ਭੱਠਾ ਬਿਠਾ ਦਿੱਤਾ ਗਿਆ। ਫਿਰ ਉਹ ਤੋਂ ਬਾਅਦ ਸਿਹਤ ਦੀ ਬੜੀਆਂ ਇਹਨਾਂ ਨੇ ਡੀਂਗਾਂ ਮਾਰੀਆਂ ਸੀ ਜੀ, ਅਸੀਂ ਮੁਹੱਲਾ ਕਲੀਨਿਕ ਲਾ ਦਾਂਗੇ। ਮੈਂ ਕਹਿੰਦਾ ਪੰਜਾਬ ਛੱਡੋ, ਚੰਡੀਗੜ੍ਹ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਸਾਈਕਲ ਸਟੈਂਡਾਂ ਦੇ ਉੱਥੇ ਬੋਰਡ ਲੱਗੇ ਹੁੰਦੇ ਆ, ਉੱਥੇ ਪੈਸੇ ਦੇ ਕੇ ਇਹਨਾਂ ਨੇ ਲਵਾ ਛੱਡਿਆ ਵੀ ਇੰਨੇ ਮੁਹੱਲਾ ਕਲੀਨਿਕ ਖੋਲ੍ਹੇ। RTI 'ਚ ਕੀ ਖੁਲਾਸਾ ਹੁੰਦਾ? 25 ਲੱਖ ਲੱਗਿਆ ਇੱਕ ਮੁਹੱਲਾ ਕਲੀਨਿਕ ਦੇ ਉੱਤੇ, ਤੇ ਉਹਦੇ ਵਿੱਚ ਕੀ ਕੋਈ ਡਾਕਟਰ ਹੈ, ਕੀ ਕੋਈ ਨਰਸ ਹੈ, ਕੀ ਕੋਈ ਉੱਥੇ ਕੋਈ ਟੈਸਟਿੰਗ ਕਿੱਟਾਂ ਹੈਗੀਆਂ ਨੇ ਜਿਹਨਾਂ ਨਾਲ ਕੋਈ ਦਵਾਈ ਬੂਟੀ ਦਿੱਤੀ ਜਾ ਸਕੇ? ਇਹ ਕੋਈ ਇੰਤਜ਼ਾਮ ਨਹੀਂ ਹੈਗਾ। ਜੇ ਵਾਕਈ ਹੀ ਮੁਹੱਲਾ ਕਲੀਨਿਕ ਚੱਲਦੇ ਹੁੰਦੇ ਤਾਂ PGI ਅੱਗੇ ਅੱਜ ਵੀ 4 ਵਜੇ ਤੋਂ ਲਾਈਨ ਲੱਗਦੀ ਹੈ ਤੇ ਪੰਜਾਬ ਦਾ ਸਾਰੇ ਲੋਕ ਇੱਥੇ ਆਉਂਦੇ ਨੇ। ਤਾਂ ਇਹ ਜਿਹੜਾ ਸਿਹਤ ਢਾਂਚਾ ਹੈਗਾ ਇਹਨੂੰ ਬਰਬਰ ਕੀਤਾ, ਜਮਾਂ ਖਸਤਾ ਹਾਲ ਕੀਤਾ ਜਾ ਰਿਹਾ। ਸਿੱਖਿਆ ਹੈ ਉਹਦਾ ਬੁਰਾ ਹਾਲ ਕੀਤਾ ਜਾ ਰਿਹਾ, ਤੇ ਫਿਰ ਰੁਜ਼ਗਾਰ ਹੈ ਉਹਦਾ ਵੀ ਅਸੀਂ ਚੰਗੀ ਤਰ੍ਹਾਂ ਵੇਖ ਰਹੇ ਹਾਂ। ਮਤਲਬ ਲੁਧਿਆਣੇ ਦੇ ਵਿੱਚ ਸਨਅਤਕਾਰਾਂ ਨਾਲ ਮਿਲਣੀ ਹੋ ਸਕਦੀ ਹੈ, ਮਤਲਬ ਇਹਨਾਂ ਦੀਆਂ ਸਬਸਿਡੀਆਂ ਮਾਫ ਹੋ ਸਕਦੀਆਂ ਨੇ, ਇਹਨਾਂ ਦੇ ਕਰਜ਼ੇ ਮਾਫ ਹੋ ਸਕਦੇ ਨੇ, ਪਰ ਅੱਜ ਜਦੋਂ ਅਸੀਂ ਨੌਜਵਾਨ ਮੰਗ ਰਹੇ ਹਾਂ, ਇਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਸਰਕਾਰ ਨੇ ਗ੍ਰਾਂਟ ਦੇਣੀ ਹੁੰਦੀ ਹੈ। ਇਹ ਕਹਿੰਦੇ ਆ ਅਸੀਂ ਪੰਜਾਬ ਯੂਨੀਵਰਸਿਟੀ ਆਪਦੀ ਸਮਝਦੇ ਹਾਂ। ਜੇ ਆਪਦੀ ਸਮਝਦੇ ਹੁੰਦੇ ਕੀ ਇਹ ਬਣਦੀ ਗ੍ਰਾਂਟ ਨਾ ਦਿੰਦੇ? ਪਿਛਲੀਆਂ ਤੋਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਇੱਥੇ ਡੀਂਗਾਂ ਮਾਰ ਕੇ ਗਏ ਸੀ ਕਿ ਅਸੀਂ 49 ਕਰੋੜ ਰੁਪਈਆ ਦਿੱਤਾ ਜੀ ਪੰਜਾਬ ਯੂਨੀਵਰਸਿਟੀ ਨੂੰ ਤੇ ਇਹਦਾ ਹੋਸਟਲ ਬਣਾਵਾਂਗੇ। ਅੱਜ ਜਾ ਕੇ ਇਹਨਾਂ ਨੂੰ ਮਾੜਾ ਸਵਾਲ ਕਰੋ ਕਿ ਕਿੱਧਰ ਗਿਆ ਤੁਹਾਡਾ 49 ਕਰੋੜ, ਕਿੱਥੇ ਜਿਹੜੇ ਗਏ ਉਹ ਜਿਹੜੇ ਰੀਬਨ ਕੱਟੇ ਸੀ ਤੁਸੀਂ? ਤਾਂ ਇਹ ਸਰਾਸਰ ਇੱਕ ਜਾਲ ਬਣਾਇਆ ਜਾਂਦਾ। ਉਹੀ ਗੱਲ ਬਈ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕੁਲਫੀ ਗਰਮਾ ਗਰਮ ਦੇ ਵਿੱਚ ਕਿ ਲੀਡਰ ਕੀ ਕਰਦੇ ਨੇ ਕਿ ਇੱਕ ਜੰਗਲ ਦਾ ਰਾਜਾ ਸ਼ੇਰ ਹੈ, ਤੇ ਇੱਕ ਦਿਨ ਕੀ ਹੋਇਆ, ਬਾਂਦਰ ਨੂੰ ਰਾਜਾ ਬਣਾਤਾ, ਤਾਂ ਲੋਕ ਬਾਂਦਰ ਕੋਲੇ ਆਏ ਵੀ ਸਾਡੇ ਕੰਮ ਨਹੀਂ ਹੋ ਰਹੇ। ਉਹ ਕਹਿੰਦਾ ਮੈਂ ਇੱਕ ਦਰਖਤ ਤੋਂ ਦੂਜੇ ਦਰਖਤ ਭੱਜਿਆ ਫਿਰਦਾ ਨਾ, ਤੁਸੀਂ ਐਂ ਦੱਸੋ ਵੀ ਮੇਰੇ ਕੰਮ ਕਰਨ ਦੇ ਵਿੱਚ ਕੋਈ ਕਸਰ ਹੈ, ਮੇਰੀ ਭੱਜ ਨੱਠ 'ਚ ਕੋਈ ਕਸਰ ਹੈ? ਫੇਰ ਦੱਸੋ। ਕਹਿੰਦਾ ਕੰਮ ਹੋਵੇ ਨਾ ਹੋਵੇ ਮੈਂ ਆਪਦਾ ਕੰਮ ਕਰ ਰਿਹਾ। ਉਵੇਂ ਹੀ ਇਹਦਾ ਕੰਮ ਹੈ ਵੀ ਇਹ ਤੋਂ ਥਾਲੀਆਂ ਵਜਵਾ ਲਓ, ਇਹਦੇ ਤੋਂ ਚੁਟਕਲੇ ਸੁਣਾ ਲਓ, ਇਹ ਤੋਂ ਗੀਤ ਸੁਣ ਲਓ। ਇਹ ਮਨੋਰੰਜਨ ਤਾਂ ਤੁਹਾਡਾ ਕਰ ਸਕਦਾ ਹੈ, ਪਰ ਉਹਨੂੰ ਇਹ ਸਵਾਲ ਬਣਦਾ ਵੀ ਤੁਹਾਨੂੰ ਮਨੋਰੰਜਨ ਕਰਨ ਲਈ ਨਹੀਂ ਉੱਤੇ ਲੋਕਾਂ ਨੇ ਬਿਠਾਇਆ। ਉਹੀ ਗੱਲ ਵੀ ਅਸੀਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਵੀ ਇੱਕ ਮਦਾਰੀ ਨੇ ਦੋ ਬਾਂਦਰੀਆਂ ਰੱਖੀਆਂ, ਪਹਿਲੀ ਦਾ ਨਾਂ ਭਾਜਪਾ ਤੇ ਦੂਜੀ ਕਿਹੜੀ ਹੈ? ਦੂਜੀ ਆਮ ਆਦਮੀ ਪਾਰਟੀ ਹੈ। ਇਹ ਇਹੀ ਕੰਮ ਹੈ ਇਹਨਾਂ ਦਾ ਕਿ ਇਹ ਡੀਂਗਾਂ ਮਾਰ ਸਕਦੇ ਨੇ ਇੰਟਰਵਿਊਆਂ ਦੇ ਵਿੱਚ, ਕਰਨ ਕਰਾਉਣ ਨੂੰ ਕੁਛ ਨਹੀਂ ਹੈਗਾ, ਤੇ ਫਿਰ ਜਦੋਂ ਲੋਕ ਆ ਕੇ ਘੇਰਦੇ ਨੇ, ਇਹ ਪੁਲਿਸ ਦੀਆਂ ਜਿਹੜੀਆਂ ਡਾਂਗਾਂ ਉਹਨਾਂ ਨੂੰ ਦਿੰਦੇ ਨੇ, ਉਹਨਾਂ ਦੇ ਸਿਰ ਪਾੜਦੇ ਨੇ, ਚੁੰਨੀਆਂ ਰੋਲਦੇ ਨੇ। ਤਾਂ ਅੱਜ ਪੰਜਾਬ ਦਾ ਨੌਜਵਾਨ ਪੂਰੀ ਤਰ੍ਹਾਂ ਨਿਰਾਸ਼ ਹੈ ਤੇ ਉਹ ਸੜਕਾਂ ਤੇ ਵੀ ਹੈ। ਤੇ ਇਹ ਜਿਹੜਾ ਕਾਫਲਾ ਹੈ ਨੌਜਵਾਨਾਂ ਦਾ, ਜਿਹੜਾ ਆਪਦੇ ਹੱਕ ਮੰਗਣ ਲਈ ਇਹਨਾਂ ਕੋਲੇ ਆ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਸਰਕਾਰ ਨੇ ਇਹਨਾਂ ਨੂੰ ਬਣਦੇ ਹੱਕ ਨਾ ਦਿੱਤੇ ਤਾਂ ਇਹ ਲੋਕਾਂ ਦਾ ਰੋਹ ਝੱਲਣ ਲਈ ਤਿਆਰ ਰਵੇ। ਇਹ ਲੋਕ ਉਹੀ ਨੇ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਨੂੰ ਵੀ ਝੁਕਾਇਆ ਤੇ ਆਮ ਆਦਮੀ ਪਾਰਟੀ ਕੋਈ ਬਹੁਤੀ ਵੱਡੀ ਸ਼ੈ ਹੈ ਨਹੀਂ, ਇਹਨੂੰ ਇੱਥੇ ਵੀ ਮੂੰਹ ਦੀ ਖਾਣੀ ਪੈਣੀ ਹੈ।
ਜਿਸ ਤਰ੍ਹਾਂ ਇਹ ਕਹਿੰਦੇ ਵੀ ਜਦੋਂ ਕਹਿੰਦੇ ਯੂਥ ਇਕੱਠਾ ਹੋ ਜਾਂਦਾ, ਉਹ ਬੜੇ ਬੜੇ ਹਨੇਰੀਆਂ ਨੂੰ ਕਹਿੰਦੇ ਵੀ ਮਾਤ ਪਾ ਦਿੰਦਾ। ਪੰਜਾਬ ਦੇ ਵਿੱਚ ਯੂਥ ਇੱਕ ਵੱਡੀ ਪਾਵਰ ਹੈ। ਪੰਜਾਬ ਦੇ ਯੂਥ ਜਿਹੜੀ ਹੈ ਉਹ ਸਭ ਕੁਝ ਕਰਾ ਸਕਦਾ, ਤਖਤਾ ਪਲਟ ਜੇ ਕਰਨਾ ਹੋਵੇ ਤਾਂ ਯੂਥ ਦੇ ਵਿੱਚ ਹੈ, ਯੂਥ ਦੇ ਹੱਥਾਂ ਵਿੱਚ ਪਾਵਰ ਹੈ। ਪਰ ਮੰਨਦੇ ਹੋ ਕਿਤੇ ਨਾ ਕਿਤੇ ਪੰਜਾਬ ਜਿਹੜੀ ਆ ਸਰਕਾਰ ਹੈ, ਕਿਤੇ ਨਾ ਕਿਤੇ ਯੂਥ ਨੂੰ ਵੀ ਦਬਾ ਰਹੀ ਹੈ? ਕਿਉਂਕਿ ਜਦੋਂ ਹੱਕਾਂ ਦੀ ਗੱਲ ਕਰੀਏ ਤਾਂ ਸਰਕਾਰ ਡੰਡੇ ਚਲਾਉਂਦੀ ਹੈ, ਜਦੋਂ ਕਹਿੰਦੇ ਵੀ ਸ਼ਾਂਤੀ ਨਾਲ ਵੀ ਕਰੀ ਤਾਂ ਵੀ ਜਿਵੇਂ ਕਿਸਾਨਾਂ ਨਾਲ ਹੋਇਆ ਕਹਿੰਦੇ ਉਹ ਚੀਜ਼ਾਂ ਹੋ ਰਹੀਆਂ ਨੇ, ਫਿਰ ਬਲਡੋਜ਼ਰ ਚੱਲਦੇ ਨੇ, ਪੀਲਾ ਪੰਜਾ।
ਬਿਲਕੁਲ, ਇਹ ਤਾਂ ਮਤਲਬ ਕਲੀਅਰ ਹੀ ਹੈ। ਆਪਾਂ ਦੇਖਦੇ ਹਾਂ ਜਿਵੇਂ ਹੁਣ 1158 ਪ੍ਰੋਫੈਸਰਾਂ ਦੀ ਗੱਲ ਸੀ, ਉਹ ਸਾਰਾ ਯੂਥ ਹੀ ਹੈ ਨਾ ਸਾਰਾ। ਉਹਨਾਂ ਨੇ ਪੜ੍ਹ ਲਿਖ ਕੇ ਸਾਰੇ ਪੇਪਰ ਕੱਢੇ ਨੇ, ਫਿਰ ਵੀ ਉਹਨਾਂ ਨੂੰ ਆਪਦੀ ਨੌਕਰੀ ਕਿਵੇਂ ਮਿਲੀ? ਮਤਲਬ ਹਲੇ ਵੀ ਕਿੰਨੇ ਬੰਦੇ ਹਲੇ ਧਰਨੇ 'ਤੇ ਬੈਠੇ ਨੇ ਵੀ ਅਸੀਂ 200 ਬੰਦੇ ਰਹਿ ਗਏ। ਰੋਜ਼ ਉਹ ਕੁੱਟ ਖਾਂਦੇ ਨੇ, ਪਹਿਲਾਂ ਪਿਛਲੀ ਸਰਕਾਰ ਤੋਂ ਖਾਈ, ਹੁਣ ਨਵੇਂ ਵਾਲੀ ਤੋਂ ਖਾਂਦੇ ਨੇ। ਸਾਡੇ ਇੱਥੇ ਦੇਖਿਆ ਜਾਂਦਾ ਸੈਨੇਟ ਸੀ, ਸੈਨੇਟ ਇਹਨਾਂ ਨੇ ਐਵੇਂ ਭੰਗ ਕੀਤੀ ਵੀ ਮਤਲਬ ਉਹਦੇ ਬੰਦੇ ਘਟਾਤੇ, ਉਹਦੇ ਮੈਂਬਰ ਘਟਾਤੇ। 6 ਮਹੀਨੇ ਪਹਿਲਾਂ ਇੱਥੇ ਧਰਨਾ ਲੱਗਿਆ, ਇੰਨਾ ਟਾਈਮ ਸਟੂਡੈਂਟ ਬੈਠੇ, ਭਗਵੰਤ ਮਾਨ ਉੱਧਰ ਦੀ ਸਾਫ਼ ਬਾਹਰ ਦੀ ਬਾਹਰ ਭੱਜ ਗਿਆ। ਇੱਥੇ ਪਿਛਲੇ ਦਿਨ ਰਾਸ਼ਟਰਪਤੀ ਆਇਆ, ਮਤਲਬ ਜਦੋਂ ਰਾਸ਼ਟਰਪਤੀ ਆਇਆ ਸਾਨੂੰ ਹੋਸਟਲਾਂ ਵਿੱਚ ਤਾੜ ਦਿੱਤਾ ਗਿਆ। ਸਾਰੇ ਮਤਲਬ ਸੜਕਾਂ ਐਂ ਖਾਲੀਆਂ ਕਰਾਤੀਆਂ ਜਿਵੇਂ ਪਤਾ ਨਹੀਂ ਅਸੀਂ ਅੱਤਵਾਦੀਆਂ ਵੀ ਬੰਬ ਸਿੱਟ ਕੇ ਮਾਰ ਦਾਂਗੇ ਜਾਂ ਕੀ ਕਰ ਦਾਂਗੇ। ਅਤੇ ਉਸ ਤੋਂ ਬਾਅਦ ਹੁਣ ਸਾਡੇ ਪਰਸੋਂ ਚੌਥੇ ਇੱਥੇ ਇੱਕ ਬੰਦਾ ਮਰਿਆ, ਸਟੂਡੈਂਟ ਮਰਿਆ, ਅਸੀਂ ਇੱਥੇ ਧਰਨਾ ਲਾਇਆ ਤਾਂ ਸਟੂਡੈਂਟਾਂ ਨਾਲੋਂ ਵੱਧ ਇੱਥੇ ਪੁਲਿਸ ਲੱਗੀ ਹੋਈ ਸੀਗੀ। 600 ਬੰਦਾ, 1000 ਬੰਦਾ ਇਹ ਪੁਲਿਸ 'ਚ ਯੂਨੀਵਰਸਿਟੀ ਲਾ ਦਿੰਦੇ ਵੀ ਯੂਨੀਵਰਸਿਟੀ 'ਚ ਪੁਲਿਸ ਲਾਉਣ ਦਾ ਕੀ ਹੈ, ਵੀ ਇਹ ਡਰਦੇ ਨੇ ਯੂਥ ਤੋਂ। ਇਹਨਾਂ ਨੇ ਉਦਾਹਰਨਾਂ ਦੇਖੀਆਂ ਪੰਜਾਬ ਦੀਆਂ, ਪਹਿਲਾਂ ਕਿਸਾਨੀ ਧਰਨਾ ਚੱਲਿਆ ਉਦੋਂ ਦੇਖਿਆ ਗਿਆ, ਜਾਂ ਪੰਜਾਬ ਦਾ ਤਾਂ ਇਹ ਇਤਿਹਾਸ ਰਿਹਾ ਵੀ ਯੂਥ ਨਾਲ ਜਦੋਂ ਵੀ ਪੰਗਾ ਲਿਆ ਤਾਂ ਮੁੱਕੀ ਖਾਈ ਹੈ ਸਰਕਾਰ ਨੇ। ਠੀਕ ਹੈ, ਹੁਣ ਦਬਾ ਰਹੇ ਨੇ, ਪਰ ਇਹ ਦਬਾਅ ਇਹ ਲੰਬਾ ਨਹੀਂ ਹੋ ਸਕਦਾ। ਕਿਸੇ ਨਾ ਕਿਸੇ ਟਾਈਮ 'ਤੇ ਆ ਕੇ ਜਦੋਂ ਜਨਤਾ ਉੱਠਦੀ ਹੈ, ਜਦੋਂ ਯੂਥ ਉੱਠਦਾ, ਤਾਂ ਫਿਰ ਸਾਰੀਆਂ ਸਰਕਾਰ ਨੂੰ ਪਤਾ ਲੱਗਦਾ ਵੀ ਸਾਡੇ ਵੱਸ ਦੀ ਗੱਲ ਹੈ ਨਹੀਂ। ਹੁਣ ਅਕਾਲੀਆਂ ਦਾ ਇੱਥੇ ਕੀ ਹਾਲ ਹੈ, ਮਰ ਚੁੱਕੇ ਨੇ। ਠੀਕ ਹੈ, ਇਸ ਵਾਰ ਆਪ ਆ ਗਈ ਸੀਗੀ, ਆਮ ਆਦਮੀ ਪਾਰਟੀ ਆਈ, ਪਿੰਡਾਂ 'ਚ ਗਏ, ਚਲੋ ਬਾਕੀ ਪਾਰਟੀਆਂ ਦਾ ਵਿਰੋਧ ਹੋਇਆ, ਪਰ ਇਸ ਟਾਈਮ ਲੋਕ ਇੰਨੇ ਅੱਕ ਚੁੱਕੇ ਨੇ, ਯੂਥ ਇੰਨਾ ਅੱਕ ਚੁੱਕਿਆ ਵੀ ਇੱਦੂ ਗਾਂਹ ਕੀ ਹੋਵੇ ਉਹ ਕਿਸੇ ਨੂੰ ਕੁਛ ਨਹੀਂ ਪਤਾ।
ਯੂਥ ਨੂੰ ਕਿਹੜੀ ਹੁਣ ਪਾਰਟੀ ਪਸੰਦ ਆ ਰਹੀ? ਕਿਉਂਕਿ ਹੁਣ ਤਾਂ ਆਮ ਆਦਮੀ ਪਾਰਟੀ ਵੀ ਦੇਖ ਚੁੱਕੀ, ਕਾਂਗਰਸ ਵੀ ਦੇਖ ਚੁੱਕੀ, ਹਰ ਚੀਜ਼ ਦੇ ਅਕਾਲੀ ਵੀ ਦੇਖੇ ਨੇ, ਯੂਥ ਦੇ ਮਨ 'ਚ ਕੀ ਹੈ ਵੀ ਕਿਹੜੀ ਸਰਕਾਰ ਫਿਰ ਚੰਗੀ ਹੈ? ਕਿਉਂਕਿ ਕਹਿੰਦੇ ਕਿ ਵੀ ਮੌਜੂਦਾ ਸਰਕਾਰ ਹੀ ਇਹੋ ਜਿਹੀ ਹੈ।
ਦੇਖੋ ਜੀ, ਯੂਥ ਦੇ ਮਨ 'ਚ ਹੁਣ ਕੋਈ ਸਰਕਾਰ ਨਹੀਂ ਹੈ। ਠੀਕ ਹੈ, ਯੂਥ ਵੀ ਆਪਣਾ ਭਟਕਿਆ ਹੋਇਆ ਹੈਗਾ, ਆਪਣੀ ਮੰਨਣ ਗੱਲ ਹੈ, ਪਰ ਜਿਵੇਂ ਜਿਵੇਂ ਚੇਤਨਾ ਵਧੂਗੀ ਉਵੇਂ ਉਵੇਂ ਰਿਜ਼ਲਟ ਉਹਦੇ ਦੇਖਣ ਨੂੰ ਮਿਲਣਗੇ ਤੇ ਇਹ ਸਰਕਾਰਾਂ ਵੀ ਲੋਟ ਆਉਣਗੀਆਂ।
ਅੱਛਾ, ਇੱਕ ਸਵਾਲ ਮੈਂ ਕਰਨਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਨਾ ਸਰਕਾਰ ਆਏ ਤੇ ਇੱਕ ਗੱਲ ਕਹੀ ਸੀ, ਵੀਆਈਪੀ ਕਲਚਰ ਖਤਮ ਕਰਾਂਗੇ, ਜਿਹੜੇ ਜ਼ਿਆਦਾ ਸਿਕਿਉਰਿਟੀ ਲੈ ਕੇ ਬੈਠੇ ਨੇ ਸਿਕਿਉਰਿਟੀਆਂ ਖਤਮ ਕਰਾਂਗੇ। ਹਾਲ ਦੇ ਵਿੱਚ ਵੀ ਕਈਆਂ ਨੇ ਸਿਕਿਉਰਿਟੀ ਵਾਪਸ ਲੱਤੀਆਂ ਨੇ। ਕਿਸ ਤਰ੍ਹਾਂ ਦੇ ਇਸ ਚੀਜ਼ ਨੂੰ, ਵੀਆਈਪੀ ਕਲਚਰ ਨੂੰ?
ਦੇਖੋ ਜੀ, ਮਤਲਬ ਵੀਆਈਪੀ ਕਲਚਰ ਤੁਸੀਂ ਨਾ ਕਿਹੜਾ, ਮਤਲਬ ਭਗਵੰਤ ਮਾਨ, ਤੁਸੀਂ ਵੀ ਜਾਂਦੇ ਹੋਵੋਗੇ ਮੀਟਿੰਗਾਂ ਦੇ ਵਿੱਚ, ਉਹਦੇ ਆਉਣ ਦਾ ਸਟਾਈਲ, ਉਹਦੇ ਬੈਠਣ ਦਾ ਸਟਾਈਲ ਤੇ ਉਹਦੇ ਜਾਣ ਦਾ ਸਟਾਈਲ, ਬਸ ਇਹੀ ਤੁਸੀਂ ਵੇਖੋ, ਕੁਝ ਬੋਲੋ ਵੀ ਨਾ, ਤੁਹਾਨੂੰ ਖੁਦ ਪਤਾ ਲੱਗ ਜੂਗਾ ਕਿ ਇਸ ਅੱਜ ਪੰਜਾਬ ਦੇ ਵਿੱਚ ਵੀਆਈਪੀ ਕਲਚਰ ਨੂੰ ਪ੍ਰਮੋਟ ਕਰਨ ਵਾਲੀ ਸਰਕਾਰ ਹੈ ਕਿਹੜੀ ਹੈ। ਮਤਲਬ ਐਨਕਾਂ ਲਾ ਕੇ ਫੱਬ ਕੇ ਤੁਸੀਂ ਬਹਿ ਗਏ ਤੇ ਗੱਡੀਆਂ ਤੁਹਾਡੇ ਪਿੱਛੇ 10, ਗੱਡੀਆਂ ਤੁਹਾਡੇ ਅੱਗੇ 10, ਤੇ ਹੋਰ ਕਿਸੇ ਨੂੰ ਤੁਸੀਂ ਰਾਹ ਨਹੀਂ ਦੇਣਾ। ਤਾਂ ਵੀਆਈਪੀ ਕਲਚਰ ਅੱਜ ਇਹ ਆਪ ਉਹਨੂੰ ਪ੍ਰਮੋਟ ਕਰ ਰਹੇ ਨੇ। ਮੈਂ ਲਗਾਤਾਰ ਹੁਣ ਇਹ ਜਿਹੜੀ ਇਹਨਾਂ ਨੇ ਘਟਨਾ ਦੱਸੀ ਹੈ, 13 ਨਵੰਬਰ ਪਿਛਲੇ ਸਾਲ ਦੀ ਗੱਲ ਹੈ, ਅਸੀਂ ਇੰਨਾ ਕਿਹਾ ਸੀ ਕਿ ਅਸੀਂ ਵੀਸੀ ਨੂੰ ਮਿਲਣ ਚੱਲੇ ਹਾਂ, ਭਗਵੰਤ ਮਾਨ ਨੂੰ ਨਹੀਂ ਮਿਲਣ ਚੱਲੇ ਸੀ, ਵੀਸੀ ਨੂੰ ਮਿਲਣ ਚੱਲੇ ਸੀ। ਭਗਵੰਤ ਮਾਨ ਨਾਲ ਸੀ, ਪਰ ਉਦੋਂ ਭਗਵੰਤ ਮਾਨ ਦੀ ਜਿਹੜੀ ਸਿਕਿਉਰਿਟੀ ਹੈ ਨਾ, ਉਹ ਵੀ ਸਾਡੇ ਤੇ ਇੱਥੇ ਆਈ, ਉਹਨੇ ਉੱਥੇ ਸਾਡੇ ਤੇ ਡੰਡੇ ਚਲਾਏ। ਤਾਂ ਇਹ ਕੀ ਵੀਆਈਪੀ ਕਲਚਰ ਨਹੀਂ ਹੈਗਾ? ਉਹਨੇ ਤੋਂ ਇੰਨਾ ਨਹੀਂ ਸਰਿਆ ਕਿ ਉਹ ਇੱਥੇ ਜਿਹੜੇ ਵਿਦਿਆਰਥੀ ਆਪਦੇ ਹੱਕ ਮੰਗ ਰਹੇ ਨੇ ਉਹਨਾਂ ਮੂਹਰੇ ਆ ਕੇ ਉਹਨਾਂ ਦੀ ਅਰਜ਼ੋਈ ਸੁਣੇ, ਉਹ ਕੀ ਕਹਿਣਾ ਚਾਹੁੰਦੇ ਨੇ। ਮਤਲਬ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਧਰਤੀ ਹੈ, ਉੱਥੇ ਆ ਕੇ ਉਹ ਵੀਸੀ ਨਾਲ ਮੀਟਿੰਗ ਕਰ ਦਿੰਦਾ, ਪਰ ਇੱਥੇ ਜਿਹੜੇ ਪੰਜਾਬ ਦੇ ਲੋਕ ਬੈਠੇ ਨੇ, ਜਿਹੜੇ ਇੱਥੇ ਉਹਨਾਂ ਦੇ ਹੱਕਾਂ ਲਈ ਲੜਦੇ, ਉਹਨਾਂ ਦਾ ਕੀ? ਫੇਰ ਸੰਗਰੂਰ ਦੇ ਮੂਹਰੇ ਜਿਹੜੇ ਧਰਨੇ ਲੱਗਦੇ ਨੇ, ਉੱਥੇ ਜਿੰਨੀ ਡਾਂਗ ਵਰਾਈ ਜਾਂਦੀ ਹੈ, ਕਿਸੇ ਸਰਕਾਰ ਦੇ ਟਾਈਮ ਵੇਲੇ ਨਹੀਂ ਡਾਂਗ ਵਰੀ। ਕੀ ਉਹ ਇਹ ਨਹੀਂ ਕਹਿੰਦਾ ਸੀ ਕਿ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਤੁਹਾਡੇ ਮਸਲੇ ਆਪ ਹੱਲ ਕਰਿਆ ਕਰਾਂਗੇ, ਚੰਡੀਗੜ੍ਹ ਆਉਣ ਦੀ ਨਹੀਂ ਲੋੜ? ਪਰ ਅੱਜ ਜਦੋਂ ਕੋਈ ਚੰਡੀਗੜ੍ਹ ਆਉਣ ਨੂੰ ਕਹਿੰਦਾ ਵੀ ਹੈ ਤਾਂ ਉਹਨੂੰ ਉਦੋਂ ਘਰੋਂ ਹੀ ਚੱਕ ਕੇ ਲੈ ਜਾਂਦੇ ਆ। ਮਤਲਬ ਪਹਿਲਾਂ ਇਹ ਹੁੰਦਾ ਸੀਗਾ ਕਿ ਤੁਸੀਂ ਜਾਂਦੇ ਸੀ, ਰਾਹ 'ਚੋਂ ਚੱਕੇ ਜਾਂਦੇ ਸੀ, ਅੱਜ ਰਾਤੋਂ ਰਾਤ ਛਾਪੇ ਪੈਂਦੇ ਆ ਤੇ ਰਾਤੋਂ ਰਾਤ ਤੁਹਾਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਂਦਾ ਹੈਗਾ। ਤਾਂ ਇਹ ਜਿਹੜਾ ਵੀਆਈਪੀ ਕਲਚਰ ਦਾ ਇਹ ਗੱਲ ਕਰਦੇ ਨੇ, ਇਹ ਆਪ ਅੱਜ ਸਭ ਤੋਂ ਵੱਡੇ ਪ੍ਰਮੋਟਰ ਨੇ। ਮਤਲਬ ਮੈਂ ਇੱਕ ਸਾਲ ਪੁਰਾਣਾ ਅੰਕੜਾ ਤੁਹਾਨੂੰ ਦੱਸ ਰਿਹਾ, 500 ਕਰੋੜ ਲਾਇਆ ਇਹਨਾਂ ਨੇ ਐਡਵਰਟਾਈਜ਼ਮੈਂਟਾਂ ਦੇ, 500 ਕਰੋੜ। ਤੇ ਉਹ 500 ਕਰੋੜ ਕੀ ਉਹ ਸਾਡੀ ਸਿੱਖਿਆ ਤੇ ਨਹੀਂ ਲੱਗ ਸਕਦਾ ਸੀ? ਕੀ ਉਹ ਸਾਡੇ ਰੁਜ਼ਗਾਰ ਦੇਣ ਤੇ ਨਹੀਂ ਲੱਗ ਸਕਦਾ ਸੀ? ਤਾਂ ਇਹ ਜਿਹੜਾ ਕਲਚਰ ਚੱਲ ਰਿਹਾ ਹੈਗਾ, ਮਤਲਬ ਕੇਜਰੀਵਾਲ ਜਦੋਂ ਇੱਥੇ ਆਉਂਦਾ ਹੈ, ਹੈਲੀਕਾਪਟਰ ਤੇ ਆਉਂਦਾ ਹੈ, ਇੱਕ ਗੇੜੇ ਦਾ ਕਿੰਨਾ ਲੱਗਦਾ? 45 ਲੱਖ। ਤਾਂ ਉਹ ਕਿੱਥੋਂ ਜਾ ਰਿਹਾ? ਕੀ ਉਹ ਆਪਦੇ ਖਜ਼ਾਨੇ ਚੋਂ ਪਾ ਰਿਹਾ? ਪੰਜਾਬ ਦੇ ਖਜ਼ਾਨੇ ਚੋਂ ਪਾ ਰਿਹਾ। ਇਹ ਗੁਜਰਾਤ ਜਾਂਦਾ ਕੇਜਰੀਵਾਲ ਦੇ ਨਾਲ, ਗੁਜਰਾਤ ਦੇ ਵਿੱਚ ਜਿਹੜੀਆਂ ਉਹ ਚੋਣਾਂ ਦੇ ਵਿੱਚ ਪ੍ਰਚਾਰ ਕਰਨ, ਉੱਥੇ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਲੈ ਕੇ ਉੱਥੇ ਗੁਜਰਾਤ ਦੀਆਂ ਚੋਣਾਂ ਦੇ ਵਿੱਚ ਲਾਇਆ ਜਾਂਦਾ ਹੈਗਾ। ਤਾਂ ਇਹ ਸੱਚ ਹੈ ਵੀ ਵੀਆਈਪੀ ਕਲਚਰ ਦੇ ਅੱਜ ਸਭ ਤੋਂ ਵੱਡੇ ਜਿਹੜੇ ਖਾਣ ਵਾਲੇ ਨੇ ਉਹ ਇਹ ਆਮ ਆਦਮੀ ਪਾਰਟੀ ਹੈ। ਲੋਕਾਂ ਦਾ ਜਿਹੜਾ ਰੱਤ ਚੂਸ ਕੇ ਵੱਧ ਤੋਂ ਵੱਧ ਇਹ ਆਪਦੇ ਢਿੱਡਾਂ ਦੇ ਵਿੱਚ ਭਰ ਰਹੇ ਨੇ, ਕਿਉਂਕਿ ਇਹਨਾਂ ਨੂੰ ਜਾਂ ਤਾਂ ਐਂ ਲੱਗਦਾ ਵੀ ਇਦੋਂ ਬਾਅਦ ਤਾਂ ਸਾਡੀ ਵਾਰੀ ਸ਼ਾਇਦ ਆਵੇ ਨਾ। ਤਾਂ ਇਹ ਹੈ ਵੀ ਜਿੰਨਾ ਇਕੱਠਾ ਹੁੰਦਾ ਹੈ, ਜਿੰਨਾ ਮਾਲ ਅੰਦਰ ਪਚਦਾ ਹੈ ਪਚਾ ਲਓ, ਬਾਅਦ ਚੋਂ ਭਾਵੇਂ ਉਲਟੀਆਂ ਕਰਦੇ ਰਹਿਣ। ਤਾਂ ਇਹ ਹਾਲ ਹੈ ਜੀ ਇਹਨਾਂ ਦਾ।
ਤਾਂ ਜਿਸ ਤਰ੍ਹਾਂ ਸਰਕਾਰ ਦੇ ਇਸ ਵਕਤ ਹਾਲ ਨੇ, ਅੱਛਾ ਨਾਲ ਇਹ ਵੀ ਕਹੂੰਗਾ, ਕਿਸਾਨਾਂ ਦਾ ਇਸ ਵਕਤ ਵੀ ਮੁੱਦਾ ਕਾਫੀ ਹਾਈਲਾਈਟ ਹੋਇਆ, ਕਿਵੇਂ ਦੇਖਦੇ ਹੋ? ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਬੁਲਾਉਂਦੇ ਨੇ, ਦੂਸਰੇ ਪਾਸੇ ਕਹਿੰਦੇ ਸਰਹੱਦ ਜਦੋਂ ਹੀ ਟੱਪਦੇ ਚੰਡੀਗੜ੍ਹ ਦੀ, ਉਹਦੀ ਚੱਕ ਕੇ ਉਹਨਾਂ ਨੂੰ ਡਿਟੇਨ ਕਰ ਲੈਂਦੇ ਨੇ, ਉਸ ਦੇ ਉੱਤੇ ਵੀ ਕਿਵੇਂ ਦੇਖਦੇ?
ਦੇਖੋ, ਅਸੀਂ ਮੰਨਦੇ ਹਾਂ ਜਿਵੇਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਪੰਜਾਬ ਸਰਕਾਰ ਦੀ ਜਾਂ ਕਿਸੇ ਦੀ ਵੀ ਸਹਿਮਤੀ ਅਸਹਿਮਤੀ ਹੋ ਸਕਦੀ ਆ, ਪਰ ਇਸ ਦੇਸ਼ ਦੇ ਵਿੱਚ ਹਰ ਕਿਸੇ ਬੰਦੇ ਨੂੰ ਆਪਣੀ ਗੱਲ ਕਹਿਣ ਦਾ, ਧਰਨੇ ਮੁਜ਼ਾਹਰੇ ਕਰਨ ਦਾ ਅਧਿਕਾਰ ਹੋਣਾ ਚਾਹੀਦਾ। ਵੀ ਜਿਹੜੀ ਪਾਰਟੀ ਪਹਿਲਾਂ ਭਾਜਪਾ ਬਾਰੇ ਖਿਲਾਫ ਬੋਲਦੀ ਰਹੀ ਵੀ ਇਹ ਬੰਦੇ ਦੀ ਜ਼ਬਾਨ ਨੂੰ ਦਬਾਉਂਦੇ ਆ, ਵੀ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇ ਰਹੇ, ਹੁਣ ਸੇਮ ਇਹਨਾਂ ਦੀ ਸਰਕਾਰ ਹੈ। ਇਹਨਾਂ ਨੇ ਚੰਡੀਗੜ੍ਹ ਕਿਸਾਨਾਂ ਦਾ ਸੀਗਾ ਵੀ ਅਸੀਂ ਚੰਡੀਗੜ੍ਹ ਜਾ ਕੇ ਆਪਣੀ ਗੱਲ ਕਹਿਣੀ ਚਾਹੁੰਦੇ ਹਾਂ, ਤੇ ਰਾਤੋਂ ਰਾਤ ਉਹਨਾਂ ਨੂੰ ਚੁਕਵਾ ਲਿਆ। ਯਾਨੀ ਕਿ ਜਿਹੜੇ ਕਿਸਾਨਾਂ ਦੇ ਮਸਲੇ ਤੇ ਜਾਂ ਆਪਾਂ ਹੋਰ ਕਿਸੇ ਦੇ ਮਸਲੇ ਤੇ ਕਹਿ ਲਈਏ ਵੀ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਹੁਣ 2020 ਦਾ ਭਗਵੰਤ ਮਾਨ ਦਾ ਟਵੀਟ ਇੱਕ ਵਾਇਰਲ ਹੋ ਰਿਹਾ ਵੀ ਉਦੋਂ ਜਦੋਂ ਇੱਥੇ ਕੈਪਟਨ ਦੀ ਸਰਕਾਰ ਸੀਗੀ, ਉਦੋਂ ਜਦੋਂ ਉਹ ਚੰਡੀਗੜ੍ਹ ਧਰਨਾ ਲਾਉਣ ਆ ਰਹੇ ਸੀਗੇ ਤੇ ਇਹਨੇ ਤੰਜ ਕੱਸਿਆ ਸੀਗਾ ਵੀ ਸਰਕਾਰ ਦੀਆਂ ਜਿਹੜੀਆਂ ਮੰਗਾਂ ਨੇ ਉਹ ਤਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਤੇ ਸੈਂਟਰ ਸਰਕਾਰ ਨਾਲ ਨਹੀਂ ਹੈਗੀ, ਪੰਜਾਬ ਸਰਕਾਰ ਨੇ, ਤੇ ਪੰਜਾਬ ਸਰਕਾਰ ਨੂੰ ਇਹਦੇ ਨਾਲ ਡੀਲ ਕਰਨਾ ਚਾਹੀਦਾ। ਸੇਮ ਗੱਲ ਅੱਜ ਹੈ, ਪਰ ਅੱਜ ਫੇਰ ਉਹੀ ਵੀ ਬਾਂਦਰਾਂ ਗੁਲਾਟੀ ਮਾਰ ਗਿਆ ਵੀ ਹੁਣ ਤਾਂ ਕਿਉਂਕਿ ਹੁਣ ਇਸ ਵੇਲੇ ਮੈਂ ਸੱਤਾ 'ਚ ਬੈਠਾ ਵੀ ਇਸ ਕਰਕੇ ਫਿਰ ਤੁਹਾਡੀ ਮੰਗ ਗਲਤ ਹੈ। ਯਾਨੀ ਕਿ ਜਿਹੜੇ ਚੀਜ਼ਾਂ ਬਾਰੇ ਪਹਿਲਾਂ ਕਹਿੰਦਾ ਰਿਹਾ, ਚਾਹੇ ਕਿਸਾਨਾਂ ਦੀ ਗੱਲ ਕਰ ਲਓ, ਚਾਹੇ ਮਜ਼ਦੂਰਾਂ ਦੀ, ਨੌਜਵਾਨਾਂ ਦੀ, ਕਿਸੇ ਵੀ ਮਸਲੇ 'ਤੇ ਗੱਲ ਕਰ ਲਓ, ਅੱਜ ਸਰਕਾਰ ਦੇ ਕੋਲ ਕਿਸੇ ਚੀਜ਼ ਦਾ ਜਵਾਬ ਨਹੀਂ। ਬਸ ਇਹਨਾਂ ਕੋਲ ਇੱਕ ਹੱਲ ਹੈ ਵੀ ਡੰਡਾ ਚੱਕੋ ਤੇ ਡੰਡਾ ਫੇਰੋ। ਮਤਲਬ ਅੱਜ ਪੰਜਾਬ ਦੀਆਂ ਸੜਕਾਂ ਦੀ ਗੱਲ ਕਰ ਲਓ ਜਾਂ ਕਿਤੇ ਵੀ ਤੁਸੀਂ ਜਾਓ, ਐਵਰੇਜ ਹਰ ਦਿਨ 3 ਧਰਨੇ ਲੱਗਦੇ ਆ, ਤੇ ਉਹਨਾਂ ਤਿੰਨਾਂ ਧਰਨਿਆਂ ਨੂੰ ਸਰਕਾਰ ਕਿਵੇਂ ਡੀਲ ਕਰਦੀ ਆ? ਵੀ ਜਿਹੜਾ ਬੰਦਾ ਕਹਿੰਦਾ ਸੀਗਾ ਵੀ ਮੈਂ ਕਿਸਾਨਾਂ ਦਾ ਪੁੱਤ ਹਾਂ ਜਾਂ ਮਜ਼ਦੂਰਾਂ ਦਾ ਪੁੱਤ ਹਾਂ, ਵੀ ਮੈਂ ਉਹਨਾਂ ਦੇ ਪਿੰਡਾਂ ਸੱਥਾਂ 'ਚ ਜਾਇਆ ਕਰੂੰਗਾ, ਉਹਨਾਂ ਨਾਲ ਬੈਠ ਕੇ ਗੱਲ ਕਰਿਆ ਕਰਾਂਗੇ, ਆਪਾਂ ਕੋਈ ਹੱਲ ਕੱਢਿਆ ਕਰਾਂਗੇ, ਪਰ ਅੱਜ ਉਹ ਕਿਸ ਢੰਗ ਨਾਲ ਡੀਲ ਕਰ ਰਿਹਾ। ਮਤਲਬ ਇਹਦਾ ਮਤਲਬ ਕਿ ਜਿਵੇਂ ਆਪਾਂ ਬਚਪਨ ਦੇ ਵਿੱਚ ਅਸੀਂ ਇੱਕ ਕਹਾਣੀ ਸੁਣਦੇ ਹਾਂ ਵੀ ਜਿਹਦੀ ਲਾਠੀ ਉਹਦੀ ਮੱਝ। ਹੁਣ ਸਰਕਾਰ ਇਹਨਾਂ ਦੇ ਕੋਲ ਹੈ ਤੇ ਜਿਸ ਹਿਸਾਬ ਨਾਲ ਇਹ ਡੰਡਾ ਚਲਾ ਰਹੇ ਆ, ਜਿਸ ਹਿਸਾਬ ਨਾਲ ਮਤਲਬ ਵਿਦਿਆਰਥੀਆਂ ਜਾਂ ਨੌਜਵਾਨਾਂ, ਜਿਸ ਹਿਸਾਬ ਨਾਲ ਇਹਨਾਂ ਦੀ ਆਵਾਜ਼ਾਂ ਨੂੰ ਦਬਾਇਆ ਜਾ ਰਿਹਾ, ਇਹਦਾ ਰਿਐਕਸ਼ਨ ਸਰਕਾਰ ਨੂੰ ਝੱਲਣਾ ਪੈਣਾ, ਇਹਦਾ ਸੇਕ ਝੱਲਣਾ ਪੈਣਾ। ਉਹ ਚਾਹੇ ਵੋਟਾਂ ਜ਼ਰੀਏ ਆਵੇ, ਚਾਹੇ ਹੁਣ ਜਿਹੜਾ ਨੌਜਵਾਨ ਹੈ, ਮਤਲਬ ਜਿਹਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਜਿਹਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਜਾਂ ਅੱਜ ਦਾ ਜਿਹੜਾ ਮਾਹੌਲ ਹੈ, ਇਹਦਾ ਸੇਕ ਪੰਜਾਬ ਸਰਕਾਰ ਨੂੰ ਵੀ ਝੱਲਣਾ ਪੈਣਾ ਤੇ ਪਹਿਲੀਆਂ ਸਰਕਾਰਾਂ ਨੇ ਵੀ ਝੱਲਿਆ, ਜਿਸ ਦੇ ਬਦਲ ਵਜੋਂ ਲੋਕਾਂ ਨੇ ਚੱਲ ਇਹਨਾਂ ਨੂੰ ਵੋਟਾਂ ਪਾਤੀਆਂ, ਪਰ ਇਹਨਾਂ ਦੀ ਪਹਿਲੀ ਤੇ ਇਹ ਆਖਰੀ ਚੋਣ ਸੀਗੀ। ਇਸ ਤੋਂ ਬਾਅਦ ਹੁਣ ਪੰਜਾਬ 'ਚ ਮਾਹੌਲ ਇੱਦਾਂ ਦਾ ਵੀ ਜੇ ਭਗਵੰਤ ਮਾਨ ਬਿਨਾਂ ਸਿਕਿਉਰਿਟੀ ਕਿਸੇ ਪਿੰਡ ਤੋਂ ਪਿੰਡ 'ਚ ਵੜ ਜੇ, ਬਿਨਾਂ ਛਿੱਤਰ ਜੁੱਤੀਆਂ ਖਾਏ ਨਹੀਂ ਮੁੜਦਾ। ਇਹ ਪੰਜਾਬ ਸਰਕਾਰ ਨੂੰ ਅਸੀਂ ਗਰੰਟੀ ਦਿੰਦੇ ਹਾਂ। ਤੇ ਜੇ ਇੰਨਾ ਹੀ ਹੈਗੀ ਆ ਤਾਕਤ ਤਾਂ ਕਿਸੇ ਪਿੰਡ 'ਚ ਵੜ ਕੇ ਦਿਖਾ ਦੇਵੇ, ਆਪਣੇ ਪਿੰਡ 'ਚ ਚੱਲ ਜੇ। ਇਹਦੇ ਆਪਣੇ ਪਿੰਡ ਦੇ ਮਤਲਬ ਹਾਲਤ ਇਹ ਹੈ, ਮੁਹੱਲਾ ਕਲੀਨਿਕ ਬਣਿਆ ਉੱਥੇ, ਉੱਥੇ ਦੇਖ ਲਓ ਜਿਹੜਾ ਡਾਕਟਰ ਹੈ ਉਹ ਸਿਰਫ 3 ਦਿਨ ਬੈਠਦਾ। ਮਤਲਬ ਆਪਣੇ ਪਿੰਡ ਦਾ ਆਹ ਹਾਲ ਹੈ। ਉੱਥੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ 49,000 ਸਰਕਾਰੀ ਟੀਚਰ ਨੇ ਸਕੂਲਾਂ 'ਚ, ਜਿਹੜੇ ਖਾਲੀ ਪਈਆਂ ਨੇ ਪੋਸਟਾਂ, ਤੇ ਸਤੌਜ ਪਿੰਡ ਦੇ ਵਿੱਚ ਸਰਕਾਰੀ ਸਕੂਲਾਂ 'ਚ ਟੀਚਰ ਨਹੀਂ ਹੈਗੇ। ਮਤਲਬ ਤੁਸੀਂ ਖੁਦ ਸੋਚ ਕੇ ਦੇਖੋ, ਕਹਿੰਦਾ ਵੀ ਮਾਸਟਰ ਦਾ ਮੁੰਡਾ ਤੇ ਮਾਸਟਰਾਂ ਬਾਰੇ ਨੂੰ ਕਿੰਨੀ ਕੁ ਫਿਕਰ ਹੈ, ਸਿੱਖਿਆ ਬਾਰੇ ਕਿੰਨੀ ਕੁ ਫਿਕਰ ਹੈ, ਇਹ ਆਪਾਂ ਨੂੰ ਇੱਥੋਂ ਪਤਾ ਲੱਗਦਾ ਵੀ ਜਦੋਂ ਪਿੰਡ 'ਚ ਅਧਿਆਪਕ ਨਹੀਂ ਹੈਗੇ।
ਤਾਂ ਹਾਲਾਤ ਪੰਜਾਬ ਦੇ ਇਸ ਤਰ੍ਹਾਂ ਵੀ ਜੋ ਜੋ ਵਾਅਦੇ ਕੀਤੇ ਗਏ ਸਰਕਾਰ ਦੇ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਜੋ ਵੋਟਾਂ ਪਾਉਣ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ, ਉਸ ਦੇ ਉੱਤੇ ਯੂਥ ਤਾਂ ਇਹ ਕਹਿੰਦੇ ਵੀ ਅਸੀਂ ਖੜੇ ਨਹੀਂ। ਪਰ ਮੈਡਮ, ਮੈਂ ਇੱਕ ਗੱਲ ਇਹ ਵੀ ਪੁੱਛੂੰਗਾ, ਜੋ ਮਹਿਲਾਵਾਂ ਨਾਲ ਵਾਅਦੇ ਕੀਤੇ ਸੀਗੇ, ਪਰ ਮੈਂ ਪਹਿਲਾਂ ਇਹੀ ਸਵਾਲ ਪੁੱਛਾਂ ਕਿ ਪੰਜਾਬ ਦੀਆਂ ਮਹਿਲਾਵਾਂ ਸੇਫ ਨੇ ਅੱਜ?
ਨਹੀਂ, ਬਿਲਕੁਲ, ਮਤਲਬ ਇਹ ਤਾਂ ਪੂਰੇ ਦੇਸ਼ ਦੇ ਹਾਲਾਤ ਨੇ ਜਿਹੜੇ ਮਹਿਲਾਵਾਂ ਵਾਸਤੇ। ਅੱਜ ਭਾਰਤ ਜੋ ਹੈ, ਮਤਲਬ ਉਹ ਪਾਕਿਸਤਾਨ, ਬੰਗਲਾਦੇਸ਼ ਬਹੁਤ ਥੱਲੇ ਹੈ ਔਰਤਾਂ ਦੀ ਸੇਫਟੀ ਦੇ ਮਾਮਲੇ 'ਚ, ਅਤੇ ਪੰਜਾਬ ਵੀ ਉਹਦੇ ਤੋਂ ਕੋਈ ਅੱਡ ਨਹੀਂ ਗਾ। ਇੱਥੇ ਵੀ ਮਤਲਬ ਅਸੀਂ ਦੇਖਦੇ ਹਾਂ ਵੀ ਰਾਤ ਨੂੰ ਕਿੱਥੇ ਜਾਣ ਟਾਈਮ ਕੁੜੀਆਂ ਡਰਦੀਆਂ ਨੇ। ਯੂਨੀਵਰਸਿਟੀ ਕੈਂਪਸਾਂ 'ਚ ਵੀ ਅੱਜ ਔਰਤਾਂ ਨੇ, ਕੁੜੀਆਂ ਨੇ, ਉਹ ਸੇਫ ਨਹੀਂ ਆਪਦੇ ਆਪ ਨੂੰ ਮਹਿਸੂਸ ਕਰਦੀਆਂ। ਤਾਂ ਹਾਲਾਤ ਤਾਂ ਬਿਲਕੁਲ ਵੀ ਮਤਲਬ ਸੇਫ ਨਹੀਂ ਗੇ।
ਅੱਛਾ, ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ ਪੰਜਾਬ ਦੀ? ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਾਨੂੰਨ ਵਿਵਸਥਾ ਪੰਜਾਬ ਦੀ ਜਦ ਦੀ ਸਾਡੀ ਸਰਕਾਰ ਆਈ ਹੈ, ਕਹਿੰਦੇ ਪੂਰੀ ਮਜ਼ਬੂਤ ਹੋ ਚੁੱਕੀ ਹੈ, ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਚੁੱਕਿਆ ਹੈ, ਪੰਜਾਬ 'ਚ ਗੁੰਡਾਗਰਦੀ ਖਤਮ ਹੋ ਚੁੱਕੀ ਹੈ। ਬਿਆਨ ਨੇ ਉਹਨਾਂ ਦੇ, ਉਹ ਕਹਿੰਦੇ ਪੰਜਾਬ ਹੁਣ ਪੂਰਾ ਸੇਫ ਹੱਥਾਂ ਦੇ ਵਿੱਚ ਹੈ, ਪੰਜਾਬ ਸੇਫ ਅੱਜ ਆਪਣਾ।
ਨਹੀਂ, ਦੇਖੋ, ਬਿਲਕੁਲ, ਮਤਲਬ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਝੂਠੀਆਂ ਗੱਲਾਂ ਨੇ ਸਾਰੀਆਂ। ਜਿਹੜੀ ਇਹਨਾਂ ਦੀ ਆਪਦੀ ਮਤਲਬ ਪਾਰਟੀ ਦੀ ਪਿੱਛੇ ਵੀਡੀਓ ਸਾਹਮਣੇ ਆਈ ਸੀਗੀ ਕੇਜਰੀਵਾਲ ਦੇ ਆਫਿਸ 'ਚ, ਜਿਹੜੀ ਇੱਕ ਔਰਤ ਨਾਲ ਮਾਰ ਕੁਟਾਈ ਹੋ ਰਹੀ ਸੀ, ਹੈ ਨਾ। ਮਤਲਬ ਇਹ ਉਹਨਾਂ ਜਦੋਂ ਆਪਣੇ ਲੀਡਰ ਜਿਹੜੇ ਉਹਨਾਂ ਦੀ ਸ਼ਹਿ 'ਚ ਕੰਮ ਕਰਦੇ ਆ, ਜਦੋਂ ਉਹੀ ਉਹਨਾਂ ਦੀ ਇਹੋ ਜਿਹੀ ਹਰਕਤਾਂ ਸਾਹਮਣੇ ਆਉਂਦੀਆਂ, ਤਾਂ ਆਪਾਂ ਕਿਵੇਂ ਮੰਨ ਸਕਦੇ ਹਾਂ ਵੀ ਅੱਜ ਜਿਹੜਾ ਪੰਜਾਬ ਹੈ ਉਹ ਸੇਫ ਹੈ? ਜਦੋਂ ਮਤਲਬ ਹਰ ਕੋਈ ਇੱਕ ਸਾਰੇ ਇੱਕ ਦੂਜੇ ਨੂੰ ਬਚਾਉਣ ਵਾਸਤੇ ਕੰਮ ਕਰਦਾ, ਆਪਦੀ ਦਰਿੰਦਗੀ ਨੂੰ ਲੁਕਾਉਣ ਵਾਸਤੇ ਕੰਮ ਕਰਦੇ ਆ, ਤਾਂ ਮਤਲਬ ਕੋਈ ਇੱਥੇ ਉਹ ਸਾਫ਼ ਨਹੀਂ ਗਾ, ਸਾਫ਼ ਹੈ ਵੀ ਪੰਜਾਬ 'ਚ ਬਿਲਕੁਲ ਵੀ ਸੇਫ ਨਹੀਂ ਗਾ ਅਜੇ ਵੀ।
ਤੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ, ਯੂਥ ਵੀ ਖੜਾ ਹੈ। ਭਾਜੀ, ਇੱਕ ਮੈਂ ਇਹ ਆਪਾਂ ਸਵਾਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਠੀਕ ਹੈ? ਕਿਉਂਕਿ ਸਵਾਲ ਮੇਰਾ ਫੇਰ ਮੁੜ ਕੇ ਇੱਕ ਮੈਡਮ ਨਾਲ ਇੱਕ ਤੁਹਾਡੇ ਨਾਲ ਗੱਲ ਹੁੰਦੀ ਕਿ ਪੰਜਾਬ 'ਚ ਯੂਥ ਸੇਫ ਹੈ?
ਨਹੀਂ, ਸੇਫ ਕਿੱਥੇ ਆ? ਮਤਲਬ ਜੇ ਸੇਫ ਹੀ ਹੋਵੇ ਤਾਂ ਫਿਰ ਦੂਜੇ ਦਿਨ ਕਿਸੇ ਦਾ ਸਿਰ ਪਾਟ ਗਿਆ, ਕਿਸੇ ਗੈਂਗਸਟਰ ਦੀ ਗੋਲੀ ਕਿਸੇ ਦੇ ਮਾਰਤੀ। ਹੁਣ ਮਤਲਬ ਜੇ ਇੰਨਾ ਸੇਫ ਹੈ ਤਾਂ ਫਿਰ ਲੋਕ ਪੰਜਾਬ ਛੱਡ ਕੇ ਕਿਉਂ ਜਾ ਰਹੇ ਨੇ? ਹੁਣ ਤੁਸੀਂ ਪਿੰਡਾਂ ਦੇ ਵਿੱਚ ਜਾਓ, ਗਲੀ ਗਲੀ ਦੇ ਵਿੱਚ ਤੁਹਾਨੂੰ ਕੈਪਸੂਲ ਮਿਲਣਗੇ। 9, 10, 9, 10, 11 ਸਾਲ ਦਾ ਜਵਾਕ ਵੀ ਸਿਗਨੇਚਰ ਖਾ ਕੇ ਕੰਮ 'ਤੇ ਜਾਂਦਾ, ਦਿਹਾੜੀ 'ਤੇ ਜਾਂਦਾ ਗਾ। ਅਤੇ ਉਹਨਾਂ ਦੀ ਮਤਲਬ 12 ਸਾਲ ਦੀ ਉਮਰ ਦੇ ਵਿੱਚ ਜਿਹੜਾ ਕੈਪਸੂਲ ਖਾਣ ਲੱਗ ਗਿਆ, 15, 16, 18 ਸਾਲ, 20 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਫਿਜ਼ੀਕਲ ਹੈਲਥ ਕੀ ਹੈ, ਉਹਨਾਂ ਦੀ ਮੈਂਟਲ ਹੈਲਥ ਕੀ ਹੈ, ਉਹਨੂੰ ਕੌਣ ਦੇਖ ਰਿਹਾ? ਉਹਨੂੰ ਕੌਣ ਦੇਖ ਰਿਹਾ ਵੀ ਉਹਨਾਂ ਦਾ ਭਵਿੱਖ ਖਰਾਬ ਹੋ ਰਿਹਾ, ਨਹੀਂ ਹੋ ਰਿਹਾ? ਕੀ ਤੁਹਾਨੂੰ ਲੱਗਦਾ ਵੀ ਪੰਜਾਬ ਦੇ ਜਿਹੜੀ ਸਿਹਤ ਸਿੱਖਿਆਵਾਂ ਦਾ ਪੱਧਰ ਇੰਨਾ ਹੈਗਾ ਗਾ ਕਿ ਉਹਨਾਂ ਨੂੰ ਮੈਂਟਲੀ, ਫਿਜ਼ੀਕਲੀ ਡੀਲ ਕਰ ਸਕਦੇ ਨੇ ਉਹ? ਮੈਂ ਖੁਦ ਤੁਹਾਨੂੰ ਆਪਦੀ ਐਗਜ਼ਾਮਪਲ ਦੱਸਦਾ, ਮੈਂ ਆਪਦੇ ਨਾਨਕੇ ਪਿੰਡ ਗਿਆ 2 ਸਾਲ ਪਹਿਲਾਂ। ਉੱਥੇ ਮਤਲਬ 15 15, 16 16 ਸਾਲ ਦੇ ਜਵਾਕ, ਉਹਨਾਂ ਦੀਆਂ ਜੇਬਾਂ ਦੇ ਵਿੱਚੋਂ ਸਿਗਨੇਚਰ ਦੇ ਕੈਪਸੂਲ ਪਾਏ ਗਏ, 10 10, ਮਤਲਬ ਪੱਤੇ ਪਏ ਨੇ ਪੂਰੇ। ਉਹ ਵੇਚਦੇ ਖੁਦ ਨੇ, ਮਤਲਬ ਕਿਤੋਂ 100 ਦਾ ਲਿਆ ਕੇ 300 ਦਾ ਵੇਚ ਰਹੇ ਨੇ। ਕੋਈ ਮਤਲਬ 100, ਕੋਈ ਇੰਨਾ ਮਜਬੂਰ ਹੈ ਕਿ ਉਹ 100 ਰੁਪਏ ਦਾ ਕੈਪਸੂਲ 300 ਰੁਪਏ ਦੇ ਵਿੱਚ ਖਰੀਦਣ ਨੂੰ ਵੀ ਤਿਆਰ ਹੈ।
ਤਾਂ ਮਤਲਬ ਜਦੋਂ ਆਪਾਂ ਇਹ ਚੀਜ਼ਾਂ ਦੇਖਦੇ ਹਾਂ ਤਾਂ ਆਪਾਂ ਕਿਸ ਹਿਸਾਬ ਨਾਲ ਕਹਿ ਦਈਏ ਵੀ ਪੰਜਾਬ ਸੇਫ ਹੈ? ਮਤਲਬ ਗੁੰਡਾਗਰਦੀ ਦਾ ਆਪਾਂ ਨੂੰ ਹਾਲ ਪਤਾ ਹੀ ਹੈ। ਤੁਸੀਂ ਬਠਿੰਡੇ ਵਗ ਜਾਓ, ਤੁਹਾਨੂੰ ਦੂਜੇ ਦਿਨ ਤੀਜੇ ਦਿਨ ਇੰਨੀ ਖਤਰਨਾਕ ਘਟਨਾਵਾਂ ਦੇਖਣ ਨੂੰ ਮਿਲਣਗੀਆਂ। ਮਤਲਬ ਉਹਨਾਂ ਲਈ ਜਦੋਂ ਨਸ਼ਾ ਬੰਦਾ ਕਰਦਾ ਤਾਂ ਉਹਨਾਂ ਲਈ ਕਿਸੇ ਨੂੰ ਮਾਰ ਕੁੱਟਣਾ, ਮਤਲਬ ਉਹ ਸਮਝਦੇ ਹੀ ਨਹੀਂ ਵੀ ਕੋਈ ਬੰਦਾ ਕਿਸੇ ਨੂੰ ਮਾਰ ਸਕਦਾ। ਆ ਪਿਛਲੇ ਦਿਨ ਇੱਥੇ ਜਿਹੜਾ ਵਿਦਿਆਰਥੀ ਮਰਿਆ, ਉਹ ਕਹਿੰਦੇ ਨੇ ਵੀ ਚਲੋ ਜੀ ਕਿਸੇ 25 ਸੈਕਟਰ ਦੇ ਜਵਾਕਾਂ ਨੇ ਮਾਰਤਾ। ਪਰ ਕੀ ਇਹੋ ਜਿਹਾ ਕੀ ਰੀਜ਼ਨ ਹੋਇਆ ਵੀ ਇੰਨੇ ਜਵਾਕਾਂ ਨੇ ਮਿਲ ਕੇ ਇੱਕ ਬੰਦਾ ਮਾਰਤਾ, ਇੱਕ ਜਵਾਕ ਮਾਰਤਾ? ਕੀ ਉਹ ਮਤਲਬ ਉਹਨਾਂ ਦਾ ਦਿਮਾਗ ਨਹੀਂ ਚੱਲਦਾ ਵੀ ਉਹ ਕਿਸੇ ਨੂੰ ਮਾਰ ਰਹੇ ਨੇ? ਇੱਥੇ ਤੁਸੀਂ ਸੋਫੀ ਬੰਦਾ ਕਿਸੇ ਦੇ ਚਪੇੜ ਹੀ ਮਾਰ ਦੇਵੇ, ਉਹ ਨਸ਼ਾ ਕਰਾਉਂਦਾ। ਜਦੋਂ ਕਿਸੇ ਨੂੰ ਕੋਈ ਭਵਿੱਖ ਨਹੀਂ ਦਿਖਦਾ, ਕੋਈ ਫਿਊਚਰ ਨਹੀਂ ਦਿਖਦਾ, ਘਰੋਂ ਗਾਲਾਂ ਪੈਂਦੀਆਂ, ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਘਰੇ ਨਹੀਂ ਕੋਈ ਪੁੱਛਦਾ, ਉਹਨਾਂ ਨੂੰ ਬਾਹਰ ਨਹੀਂ ਕੋਈ ਪੁੱਛਦਾ, ਉਹ ਸਮਾਜ ਤੋਂ ਵੱਖਰੇ ਹੋ ਜਾਂਦੇ ਨੇ, ਏਲੀਨੇਸ਼ਨ ਹੋ ਜਾਂਦੀ ਆ। ਤਾਂ ਜਦੋਂ ਉਹਨਾਂ ਨੂੰ ਕੋਈ ਰਾਹ ਨਹੀਂ ਦਿਖਦਾ ਤਾਂ ਫਿਰ ਉਹਨਾਂ ਕੋਲ ਇੱਕੋ ਹੀ ਰਾਹ ਵੀ ਜਾਂ ਤਾਂ ਨਸ਼ਾ ਕਰ ਲਓ ਜਾਂ ਚੋਰੀਆਂ ਕਰੋ। ਹੁਣ ਖਰੜ ਦੀਆਂ ਇੰਨੀ ਵੀਡੀਓ ਆਉਂਦੀਆਂ, ਮੋਹਾਲੀ ਦੀਆਂ ਇੰਨੀ ਵੀਡੀਓ ਆਉਂਦੀਆਂ, ਮਤਲਬ ਕਿਤੇ ਵੀ ਵਗ ਜਾਓ ਤੁਹਾਨੂੰ ਚੋਰੀਆਂ ਦੀਆਂ ਸਾਫ਼ ਹੀ ਵੀਡੀਓ ਆਉਂਦੀਆਂ ਵੀ ਕੋਈ ਕਿਸੇ ਦੀ ਗੱਡੀ ਲੈ ਗਏ ਚੱਕ ਕੇ। ਸਾਡੀ ਯੂਨੀਵਰਸਿਟੀ ਦੇ ਵਿੱਚ ਗੱਡੀਆਂ ਦੇ ਵਿੱਚ ਦੀ ਬੈਟਰੀਆਂ ਕੱਢ ਕੇ ਲੈਂਦਾ। ਮੇਰਾ ਪਿਛਲੇ ਸਾਲ ਮੋਟਰਸਾਈਕਲ ਚੱਕਿਆ ਗਿਆ ਨਵੇਂ ਸਾਲ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ, ਹਲੇ ਤੱਕ ਉਹਦੀ ਕੋਈ ਰਿਪੋਰਟ ਨਹੀਂ ਵੀ ਕਿੱਥੇ ਕੌਣ ਲੈ ਕੇ ਗਿਆ। ਪੁਲਿਸ ਵੱਲੋਂ ਕੋਈ ਕੁਛ ਨਹੀਂ, 2-4 ਦਿਨ ਇਹਨਾਂ ਨੇ ਫੋਰਮੈਲਿਟੀ ਕੀਤੀ ਵੀ ਹਾਂਜੀ ਇੱਥੋਂ ਚੱਕਿਆ ਗਿਆ ਸੀ, ਉਸ ਤੋਂ ਬਾਅਦ ਉਹਦੀ ਕੋਈ ਰਿਪੋਰਟ ਨਹੀਂ ਆਈ ਵੀ ਕੀ ਹੋਇਆ ਕੀ ਨਹੀਂ ਹੋਇਆ। ਸਾਲਾ ਮਤਲਬ ਚਲਾਨ ਆਇਆ, ਉਸੇ ਰਾਤ ਚਲਾਨ ਆ ਗਿਆ, ਉਸ ਤੋਂ ਬਾਅਦ ਕੁਛ ਨਹੀਂ ਪਤਾ। ਤਾਂ ਜਦੋਂ ਚੋਰੀਆਂ ਹੋ ਰਹੀਆਂ, ਨਸ਼ੇ ਹੋ ਰਹੇ, ਲੜਾਈਆਂ ਹੋ ਰਹੀਆਂ, ਕੋਈ ਨੌਕਰੀ ਨਹੀਂ ਮਿਲ ਰਹੀ, ਤਾਂ ਸੇਫਟੀ ਕੀ ਹੈ?
ਤਾਂ ਸਵਾਲ ਉਹੀ ਹੈ ਜੋ ਸਰਕਾਰ ਪਹਿਲਾਂ ਤਾਂ ਯੂਥ ਦਾ ਜੋ ਸੁਣਿਆ, ਯੂਥ ਕਿਸ ਤਰ੍ਹਾਂ ਅੱਕੀ ਹੋਈ ਹੈ ਇਸ ਸਰਕਾਰ ਦੇ ਕੋਲੋਂ, ਕਿਉਂਕਿ 3 ਸਾਲ ਹੋ ਚੱਲੇ ਨੇ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਪੰਜਾਬ is in safe hand, ਦੂਸਰੇ ਪਾਸੇ ਯੂਥ ਦੀ ਜ਼ਬਾਨੀ ਇਹ ਖੁਦ ਕਿਹਾ ਕਿ ਪੰਜਾਬ ਦੀ ਇਸ ਵਕਤ ਜੋ ਦਸ਼ਾ ਹੈ ਉਹ ਬਿਲਕੁਲ ਮਾੜੀ ਹੋ ਚੁੱਕੀ ਹੈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ, ਚੰਡੀਗੜ੍ਹ।